ਜੀ ਉਹਨਾਂ ਕੋਲੇ ਤਾਂ ਮੈਂ ਤੈਨੂੰ ਪਹਿਲਾਂ ਕਹਿ ਕੇ ਹਟਿਆ, ਉਹਨਾਂ ਕੋਲ ਤਾਂ ਜ਼ਮੀਨਾਂ ਜਾਇਦਾਦਾਂ ਹੈਗੀਆਂ, ਉਹ ਤਾਂ ਵਿਹਲੇ ਹੋ ਕੇ ਆਪਦੇ ਘਰੇ ਕਣਕ ਬਾਕ ਸਾਰਾ ਕੁਝ ਸਾਂਭ ਕੇ ਫੇਰ ਆਉਂਦੇ ਆ। ਜ਼ਮੀਨ ਫਸਲਾਂ ਵੇਚ ਠੀਕ ਆ, ਝੋਨੇ ਲਾ ਕੇ।
ਆ ਗਈ ਗੱਲ ਨਾ ਉਹੀ ਫੇਰ। ਇਹ ਬੰਦਾ ਵਾਰੀ ਵਾਰੀ ਇਹ ਬੰਦਾ ਵਾਰੀ ਵਾਰੀ ਕਿਸਾਨਾਂ ਦੀ ਜ਼ਮੀਨ ਤੇ ਆ ਰਿਹਾ, ਜ਼ਮੀਨ ਤੇ ਆ ਰਿਹਾ ਵੀ ਉਹਨਾਂ ਕੋਲ ਜ਼ਮੀਨ। ਬਾਈ ਤੈਨੂੰ ਜ਼ਮੀਨ ਰੜਕਦੀ ਆ, ਤੂੰ ਕਿਉਂ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਪਾੜਾ ਪਾ ਰਿਹਾ? ਤੇਰੇ ਵਰਗੇ ਬਈ ਤੇਰੇ ਫਾਹੇ ਬਈ ਫਾਹੇ ਕੌਣ ਲੈ ਰਿਹਾ?
ਬਾਈ ਜੀ ਮੈਂ ਸਹੀ ਆਪਦੀ ਜਗ੍ਹਾ ਤੇ ਪਾ ਕੇ ਘੁੰਮਦੇ ਨਹੀਂ ਬਾਈ ਯਾਰ। ਅਸੀਂ ਤਾਂ ਚਿੱਟ- ਕਿਸਾਨ ਵਾਧੂ ਲੈ ਰਿਹਾ ਖਾਣਾ ਤਾਂ ਖਾ ਤਾਂ ਲੈਂਦੇ, ਕਰਜ਼ੇ ਚੱਕਦੇ ਆ ਕਿ ਉਹ ਕਹਿੰਦੇ ਸੱਦੇ ਧੱਕੇ ਨਾਲ ਸਾਨੂੰ ਕਹਿੰਦੇ ਮਾਫ ਕਰੋ, ਕਰਜ਼ੇ ਨਾ ਲੈਣ।
ਉਹੀ ਤਾਂ ਗੱਲ ਆ, ਤੇ ਜੇ ਕਰਜ਼ੇ ਚੜ ਰਹੇ ਆ
ਅਸੀਂ ਨਹੀਂ ਲੈਂਦੇ ਕਰਜ਼ੇ, ਅਸੀਂ ਗਰੀਬ ਆ, ਅਸੀਂ ਕਿਉਂ ਨਹੀਂ ਕਰਜ਼ਾ ਲੈਂਦੇ?
ਯਾਰ ਬਈ ਕਰਜ਼ੇ ਨੇ ਤੁਸੀਂ ਯਾਰ ਬਈ ਗੱਲ ਤਾਂ ਉੱਥੇ ਹੀ ਆ ਜਾਂਦੀ ਨਾ ਬਈ ਹੁਣ ਕਰਜ਼ਾ ਵੀ ਤੁਸੀਂ ਲੈ ਲਓ, ਤੁਹਾਨੂੰ ਤੁਹਾਡੇ ਵਾਸਤੇ ਕਿਹੜਾ ਬੈਂਕ ਬੰਦ ਆ?
ਸਾਨੂੰ ਤਾਂ ਕੋਈ ਕਰਜ਼ਾ ਵੀ ਨਹੀਂ ਦਿੰਦਾ। ਤੇ ਸਾਨੂੰ ਦੇ ਦੇ ਕਰਜ਼ਾ ਕੋਈ। ਦਿੰਦਾ ਹੀ ਨਹੀਂ ਕੋਈ, ਦਿੰਦਾ ਹੀ ਨਹੀਂ ਕੋਈ।
ਉਹਦੇ ਵਾਸਤੇ ਬਈ ਕੋਈ ਚੀਜ਼ ਚਾਹੀਦੀ ਹੁੰਦੀ ਆ ਆਪਾਂ।
ਦੇਖੇ ਹੈਗੇ ਬਾਈ ਸਾਰੇ, ਜਿਹਦੇ ਕੋਲੇ ਸਿਰਫ ਬਾਈ ਮੰਨ ਲਾ ਦੋ ਚਾਰ ਕਿੱਲੇ ਆ, ਠੀਕ ਆ, ਉਹੀ ਆਪ ਖੇਤੀ ਕਰਦਾ।
ਹੂੰ
ਚਾਲੀ ਪੰਜਾਹ ਕਿੱਲਿਆਂ ਵਾਲਾ ਕੋਈ ਖੇਤੀ ਨਹੀਂ ਕਰਦਾ ਵੀਰੇ।
ਹਾਂ,
ਚੱਕ ਚੱਕ ਕੇ ਕਰਜ਼ੇ ਕੋਠੀਆਂ ਪਾ ਲੈਂਦੇ ਆ, ਟਰੈਕਟਰ ਲੈ ਲੈਂਦੇ ਆ, ਹੂ ਹੂ ਕਰਦੇ ਫਿਰਦੇ ਰਹਿੰਦੇ ਆ, ਲਾਲਾ ਲਾਲਾ ਕਰਦੇ, ਠੀਕ ਆ, ਆਪਦੇ ਜਵਾਕ ਜੱਲੇ ਬਾਹਰ ਭੇਜਦੇ ਆ ਤੇ ਉਹ ਤਾਂ ਸਰਦਾਰੀਆਂ ਕਰਦੇ ਆ।
ਫਿਰ ਫਿਰ ਗੱਲ ਤਾਂ ਤੇਰੀ ਉਹੀ ਫੇਰ ਆ ਗਈ ਨਾ ਬਈ ਤੈਨੂੰ
ਫੇਰ ਧਰਨਾ ਲਾ ਲੈਂਦੇ ਪਰ ਸਾਡੇ ਕਰਜ਼ੇ ਮਾਫ ਕਰੋ।
ਯਾਰ ਬਈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ। ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਉਸ ਨੌਜਵਾਨ ਦੇ ਨਾਲ ਜਿਹੜਾ ਕਿ ਨਿੱਤ ਹੀ ਲਾਈਵ ਹੋ ਕੇ, ਹਰ ਰੋਜ਼ ਲਾਈਵ ਹੋ ਕੇ ਕਿਸਾਨਾਂ ਨੂੰ ਮਾੜਾ ਚੰਗਾ ਬੋਲਦਾ, ਬਹੁਤ ਜ਼ਿਆਦਾ ਕਿਸਾਨਾਂ ਦੇ ਧਰਨਿਆਂ ਖਿਲਾਫ, ਕਿਸਾਨਾਂ ਖਿਲਾਫ ਬਹੁਤ ਮਾੜਾ ਚੰਗਾ ਤੇ ਭੱਦੀ ਸ਼ਬਦਾਵਲੀ ਵਰਤਦਾ। ਤੇ ਅੱਜ ਆਪਾਂ ਉਹਦੇ ਨਾਲ ਕਰਦੇ ਹਾਂ ਗੱਲਬਾਤ ਵੀ ਤੂੰ ਕਿਉਂ ਭਰਾਵਾ ਨਿੱਤ ਹੀ ਲਾਈਵ ਹੋ ਕੇ ਬਹਿ ਇਹਨਾਂ, ਨਿੱਤ ਹੀ ਤੂੰ ਇਹ ਫੇਸਬੁੱਕ ਤੇ ਤੂੰ ਤਾਂ ਖੇਡ ਬਣਾ ਛੱਡੀ ਆ, ਤੂੰ ਮਾੜਾ ਚੰਗਾ ਗਾਲਾਂ ਕੱਢਦਾ ਹੈਗਾ, ਯਾਰ ਕੀ ਗੱਲ ਆ ਕੋਈ? ਤੇ ਆਪਾਂ ਕਰਦੇ ਹਾਂ ਗੱਲਬਾਤ, ਆ ਜਾਓ ਬਈ, ਖਿੱਚ ਕੇ ਆ ਜਾ ਬਈ, ਅੱਜ ਉਹਦੇ ਨਾਲ ਕਰਦੇ ਹਾਂ ਗੱਲਬਾਤ ਵੀ ਤੂੰ ਚੱਕਰ ਹੈ ਕੀ ਆ, ਤੂੰ ਗੱਲ ਤਾਂ ਦੱਸ ਕੀ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਹੋ ਲੋਕ ਪੰਜਾਬ ਟੀਵੀ ਦੇ ਨਾਲ। ਤੇ ਅੱਜ ਆਪਣੇ ਨਾਲ ਉਹ ਨੌਜਵਾਨ ਮਜ਼ਦੂਰ ਨਾਲ ਖੜਾ ਗਾ ਜਿਹੜਾ ਕਿਸਾਨਾਂ ਬਾਰੇ ਬਹੁਤ ਜ਼ਿਆਦਾ ਮਾੜਾ ਚੰਗਾ ਬੋਲ ਰਿਹਾ ਤੇ ਮਜ਼ਦੂਰਾਂ ਨੂੰ ਤੇ ਕਿਸਾਨਾਂ ਨੂੰ ਵਿੱਚ ਪਾੜਾ ਪਾ ਰਿਹਾ ਗਾ, ਜਿਹੜਾ ਕਿ ਵੱਖ-ਵੱਖ ਗੱਲ ਹੋਣ ਦੀ ਗੱਲ ਕਰ ਰਿਹਾ, ਕਿਸਾਨ ਤੇ ਮਜ਼ਦੂਰਾਂ ਦੇ ਵਿੱਚ ਪਾੜਾ ਪਾ ਕੇ ਇੱਕ ਲਾਈਨ ਖਿੱਚ ਰਿਹਾ ਕਿ ਕਿਸਾਨ ਮਜ਼ਦੂਰਾਂ ਦੇ ਲਈ ਕੁਝ ਕਰ ਨਹੀਂ ਰਹੇ ਜੇ ਜੇ ਉਹ ਕਾਫੀ ਕੁਝ ਮਾੜਾ ਚੰਗਾ ਬੋਲ ਰਿਹਾ। ਵੀਡੀਓ ਵੀ ਕਾਫੀ ਵਾਇਰਲ ਹੋ ਰਹੀਆਂ ਇਸ ਬੰਦੇ ਬਾਈ ਦੀਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਪਹਿਲੀ ਗੱਲ ਤਾਂ ਬਾਈ ਤੂੰ ਮੈਨੂੰ ਇਹ ਦੱਸ ਵੀ ਕਿਸਾਨਾਂ ਨੇ ਤੇਰਾ ਮਾੜਾ ਕੀ ਕਰਤਾ, ਤੂੰ ਇੰਨਾ ਕਿਉਂ ਤਵਾ ਧਰਿਆ ਵੀ ਤੂੰ ਨਿੱਤ ਇਹ ਧਰਨਾ ਲਾ ਕੇ ਬਹਿ ਜਾਂਦਾ ਜੇ, ਤੂੰ ਕਿਉਂ ਮਾੜਾ ਚੰਗਾ ਬੋਲ ਰਿਹਾ ਕਿਸਾਨਾਂ ਨੂੰ?
ਬਾਈ ਜੀ। ਪਹਿਲੀ ਗੱਲ ਤਾਂ ਮੇਰੀ ਇਹ ਸੁਣੋ ਵੀ ਕਿਸਾਨਾਂ ਨੇ ਮਜ਼ਦੂਰਾਂ ਲਈ ਚੰਗਾ ਵੀ ਕੀ ਕੀਤਾ?
ਬਈ ਚੰਗਾ ਕੀਤਾ, ਚੰਗਾ ਕਰਦੇ ਆ ਬਈ, ਜਦੋਂ ਵੀ ਕਿਤੇ ਲੋੜ ਪੈਂਦੀ ਆ ਕਿਸਾਨ ਨਾਲ ਖੜਦਾ ਮਜ਼ਦੂਰ ਦੇ।
ਬਾਈ ਜੀ ਜਮਾਂ ਨਹੀਂ ਖੜਦੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਤਾਂ ਨਾਰਾ ਹੀ ਚੇਂਜ ਕਰਤਾ। ਪਹਿਲਾਂ ਨਾਰਾ ਲਾਉਂਦੇ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਹੁਣ ਕਹਿਣਗੇ ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਕਿੱਧਰ ਗਿਆ ਵਿੱਚੋਂ ਬਾਈ?
ਕੀ ਜੇ ਹਾਂ ਬਈ ਮਜ਼ਦੂਰ ਅਸੀਂ
ਤੀਜੇ ਦਿਨੋਂ ਬਹਿ ਕੇ ਧਰਨਾ ਲਾ ਲੈਂਦੇ ਆ, ਕਿਤੇ ਕਿੱਥੇ ਲਾ ਲੈਂਦੇ, ਕਿਤੇ ਕਿੱਥੇ ਧਰਨਾ ਲਾ ਲੈਂਦੇ ਹੈਗੇ।
ਬਈ ਇਹ ਤੁਸੀਂ ਬਹੁਤ ਜ਼ਿਆਦਾ
ਆਮ ਜਨਤਾ ਨੂੰ ਬਹੁਤ ਜ਼ਿਆਦਾ ਹਰਾਸਮੈਂਟ ਹੋ ਰਹੀ ਹੈ ਇਸ ਗੱਲ ਦੀ।
ਬਈ ਤੁਸੀਂ ਨਾ ਇਹ ਬਹੁਤ ਗਲਤ ਬੋਲ ਰਹੇ ਆ ਵੀ ਤੀਜੇ ਦਿਨ ਧਰਨਾ ਲਾ ਲੈਂਦੇ ਆ, ਉੱਥੇ ਲਾ ਲੈਂਦੇ ਆ। ਬਈ ਸੌ ਮਜਬੂਰੀਆਂ ਹੁੰਦੀਆਂ ਫੇਰ ਹੀ ਧਰਨਾ ਲਾਉਂਦੇ ਆ।
ਤੇ ਬਾਈ ਸਾਡੀਆਂ ਨਹੀਂ ਮਜਬੂਰੀਆਂ, ਅਸੀਂ ਤਾਂ ਕਿਰਤ ਕਰਨੀ ਆ ਤੇ ਖਾਣਾ। ਇਹਨਾਂ ਕੋਲੇ ਤਾਂ ਬਈ ਇੰਨੀਆਂ ਇੰਨੀਆਂ ਜ਼ਮੀਨਾਂ, ਇਹਨਾਂ ਦੇ ਤਾਂ ਜਵਾਕ ਜੱਲੇ ਬਾਹਰ ਗਏ ਹੈਗੇ, ਅਸੀਂ ਤਾਂ ਉਹੀ ਕਮਾਉਣਾ ਤੇ ਉਹੀ ਖਾਣਾ।
ਬਈ ਪਹਿਲੀ ਗੱਲ ਤਾਂ ਇਹ ਦੱਸ, ਜਵਾਕ ਬਾਹਰ ਗਏ, ਤੂੰ ਕਹਿਣਾ ਬਈ ਬਾਹਰ ਆਪਦਾ ਪਰਿਵਾਰ ਛੱਡ ਕੇ ਬਾਹਰ ਜਾਣ ਨੂੰ ਕਿਹਦਾ ਜੀ ਕਰਦਾ? ਆਪਦੀ ਪੈਲੀ ਵੇਚ ਕੇ ਬਾਹਰ ਜਾਂਦੇ ਆ ਫੇਰ ਹੀ ਭੇਜਦੇ ਆ।
ਤੇ ਨਾ ਭੇਜਣਾ,
ਜੇ ਬਈ ਕਮਾਈ ਕਰਨਾ ਤੇ ਭੇਜਦੇ ਆ, ਤੁਸੀਂ ਜਾਓ ਬਾਹਰ।
ਤੇ ਉਹ ਜਾਂਦੇ ਆ ਕਮਾਈ ਕਰਨ, ਤੇ ਅਸੀਂ ਤਾਂ ਕਮਾਈ ਇੱਥੇ ਕਰਨਾ। ਸਾਡੇ ਕੋਲ ਇੰਨੀ ਪੂੰਜੀ ਹੁੰਦੀ ਤਾਂ ਅਸੀਂ ਨਾ ਜਾ ਵੜਦੇ, ਇੰਨੇ ਜੋਗੇ ਅਸੀਂ ਹੈ ਹੀ ਨਹੀਂ ਬਾਈ।
ਤੇ ਬਈ ਕਿਰਤ ਕਰੋ, ਕੰਮ ਕਰੋ ਯਾਰ ਕਿਸਾਨ।
ਬਾਈ ਕੰਮ ਕਰਦੇ ਆ, ਜਦੋਂ ਧਰਨਾ ਲਾ ਦਿੰਦੇ ਕੰਮ ਕਾਰ ਬੰਦ ਹੋ ਜਾਂਦੇ ਆ ਬਾਈ ਯਾਰ, ਇਹ ਤਾਂ ਦੁਕਾਨਾਂ ਵੀ ਬੰਦ ਕਰਾ ਦਿੰਦੇ ਆ।
ਤੇ ਯਾਰ ਧਰਨਾ
ਸਾਡਾ ਕੀ ਕਸੂਰ, ਅਸੀਂ ਹੱਥ ਨੇ ਰੋਟੀ ਕਿੱਥੋਂ ਖਾਵਾਂਗੇ?
ਨਹੀਂ, ਧਰਨਾ ਲਾਉਂਦੇ ਆ, ਧਰਨਾ ਕਿਸੇ ਗੱਲ ਕਰਕੇ ਹੀ ਲਾਉਂਦੇ ਆ। ਕੋਈ ਜੇ ਵਜ੍ਹਾ ਹੁੰਦੀ ਆ ਫੇਰ ਧਰਨਾ ਲਾਉਣਾ, ਤੇ ਸਰਕਾਰਾਂ ਮਜਬੂਰ ਕਰਦੀਆਂ ਫੇਰ ਹੀ ਧਰਨਾ ਲਾਉਂਦੇ ਆ।
ਤੇ ਬਾਈ ਸਾਡੇ ਲਈ ਕੀ ਕਰਦੇ ਆ? ਉਹ ਤਾਂ ਆਪਣੀਆਂ ਜ਼ਮੀਨਾਂ ਲਈ ਕਰਦੇ ਆ।
ਤੁਹਾਡੇ ਵਾਸਤੇ ਬਈ ਜੇ ਕੋਈ ਤੁਹਾਡਾ ਮੁੱਦਾ ਹੋਊਗਾ ਤੁਸੀਂ ਲੈ ਕੇ ਜਾਓ ਕਿਸਾਨ ਯੂਨੀਅਨ ਕੋਲੇ, ਤੁਹਾਡਾ ਮੁੱਦਾ ਕਲੀਅਰ ਕਰਨਗੇ।
ਬਾਈ ਜੀ ਸਾਡੇ ਕਿੰਨੇ ਮੁੱਦੇ ਆ ਸਾਡੇ ਸਾਡੇ ਗਰੀਬਾਂ ਦੇ।
ਕੀ ਮੁੱਦੇ ਆ ਤੁਹਾਡੇ ਬਈ?
ਪਹਿਲੀ ਤਾਂ ਗੱਲ, ਜਦੋਂ ਹੁਣ ਇਹਨਾਂ ਨੇ ਝੋਨਾ ਲਵਾਉਣਾ ਹੁੰਦਾ ਉਦੋਂ ਤਾਂ ਪਿੰਡਾਂ 'ਚ ਮਤੇ ਪਾ ਦਿੰਦੇ ਆ, ਬਾਈ ਜੀ ਇਹਨਾਂ ਨੂੰ ਚਾਰ ਹਜ਼ਾਰ ਤੋਂ ਵੱਧ ਰੇਟ ਨਹੀਂ ਦੇਣਾ, ਜਿਹੜਾ ਕੋਈ ਰੇਟ ਦੇਊਗਾ ਉਹਦੇ ਤੇ ਕਾਰਵਾਈ ਕੀਤੀ ਜਾਊਗੀ।
ਹਾਂ ਹੂੰ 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 ਨਹੀਂ ਬਈ, ਨਹੀਂ ਨਹੀਂ, ਅਸੀਂ ਇਹ ਗੱਲ ਮੰਨਦੇ ਆ, ਚੱਲ ਜਿਹੜੇ ਵੀ ਮਤੇ ਪਾਉਂਦੇ ਆ ਉਹ ਗਲਤ ਆ, ਆਪਾਂ ਕਹਿੰਦੇ ਆ ਵੀ ਉਹ ਚੀਜ਼ ਗਲਤ ਆ, ਕੁਛ ਕੁ ਕਿਸਾਨ ਵੀ ਗਲਤ ਹੈਗੇ ਜਿਹੜੇ ਮਤੇ ਪਾਉਂਦੇ ਆ, ਪਰ ਬਈ ਇੱਕ ਗੱਲ ਤੁਸੀਂ ਵੀ ਦੇਖੋ, ਰੇਟ ਇੱਕ ਵਾਜਬ ਤੈਅ ਹੋਣਾ ਚਾਹੀਦਾ।
ਦੱਸ ਸਾਡੇ ਲਈ ਫਿਰ ਕੀ ਸੋਚਦਾ? ਆਪਦਾ ਢਿੱਡ ਭਰਨ ਬਾਰੇ ਸੋਚਦੇ ਆ ਬਾਈ।
ਜੇ ਆਪਾਂ ਹੱਦ ਤੋਂ ਵੱਧ ਮੰਗਾਂਗੇ ਤਾਂ ਫਿਰ ਉਹ ਮਜ਼ਦੂਰਾਂ ਦੀ ਵੀ ਗੱਲ ਗਲਤ ਆ ਨਾ।
ਤੇ ਬਾਈ ਜੀ ਜੋ ਇਹ ਮੰਗ ਰਹੇ ਆ ਉਹ ਸਹੀ ਆ, ਜੋ ਇਹਨਾਂ ਦੀਆਂ ਮੰਗਾਂ ਨੇ?
ਕੀ ਨਹੀਂ ਮੰਗਾ ਬਾਈ, ਜੇ ਜਿਹੜੀਆਂ ਮੰਗਾਂ ਜਾਇਜ਼ ਆ ਆਪਾਂ ਉਹਨਾਂ ਦੇ ਉੱਤੇ ਧਰਨਾ ਲੱਗਦਾ, ਬੇਫਾਲਤੂ ਲੱਗਦੇ ਨੇ
ਤੇ ਬਾਈ ਜੀ ਸਾਡੀ ਮੰਗ ਕਿਹੜਾ ਨਜਾਇਜ਼ ਆ ਗਈ? ਅਸੀਂ ਵੀ ਤਾਂ ਆਪਦੇ ਢਿੱਡ ਮਾਰੀ ਕਰਦੇ ਆ, ਸਾਡੇ ਪਰਿਵਾਰ ਮਾਰੀ ਕਰਦੇ ਆ, ਛੱਤਾਂ ਸਾਡੀਆਂ ਚੌਂਦੀਆਂ।
ਬਈ। ਸਾਰੇ ਹੀ ਧਰਨ ਬਈ ਛੱਤਾਂ 'ਚ ਆਉਂਦੀਆਂ, ਮੰਨ ਲਿਆ ਛੱਤਾਂ 'ਚ ਆਉਂਦੀਆਂ, ਤਾਂ ਬਈ ਕਿਰਤ ਕਰੋ, ਕੰਮ ਕਰੋ, ਸਾਰਾ ਕੁਝ ਠੀਕ ਹੋ ਜਾਊਗਾ।
ਬਾਈ ਮੈਂ ਤੈਨੂੰ ਉਹੀ ਤਾਂ ਸਮਝਾਈ ਜਾਂਦਾ ਵੀ ਜਦੋਂ ਅਸੀਂ ਕਿਰਤ ਕਰਦੇ ਆ ਅਸੀਂ ਕੋਈ
ਕਿਸਾਨ ਛੱਤਾਂ ਨਹੀਂ ਨਹੀਂ ਕਿਸਾਨ ਬਈ ਛੱਤਾਂ 'ਚ ਆਉਣ ਦੀ ਖਾਤਰ ਤਾਂ ਹੀ ਧਰਨੇ ਲਾਉਂਦੇ।
ਬਾਈ ਜੀ ਜਦੋਂ ਅਸੀਂ ਦਿੱਲੀ ਬਾਰਡਰ ਤੇ ਗਏ ਸੀਗੇ, ਕਿੰਨੇ ਮਜ਼ਦੂਰ ਸੀਗੇ, ਉਦੋਂ ਨਾਰਾ ਲਾਇਆ ਸੀਗਾ ਨਾਲ ਕਿਸਾਨ ਮਜ਼ਦੂਰ ਮਜ਼ਦੂਰ ਏਕਤਾ ਜਿੰਦਾਬਾਦ।
ਹਾਂ ਨਹੀਂ ਨਹੀਂ ਇੱਕ ਮਿੰਟ, ਨਹੀਂ ਇੱਕ ਮਿੰਟ ਤੂੰ ਹਾਂ ਨਹੀਂ ਤੁਸੀਂ ਜਦੋਂ ਜਦੋਂ ਧਰਨਾ ਲੱਗਿਆ ਸੀ
ਮਜ਼ਦੂਰਾਂ ਨੇ ਤਾਂ ਵਿੱਚੋਂ ਹੀ ਕੱਢਤਾ ਬਾਈ। ਸਾਨੂੰ ਹੋਰਾ ਪੈੜੀ ਨਹੀਂ ਆਉਂਦੀ, ਫੇਰ ਵੀ ਮੈਂ ਉੱਥੇ ਮਹੀਨਾ ਦੋ ਮਹੀਨੇ ਮੈਂ ਮੈਂ ਜਾਂਦਾ ਰਿਹਾ ਬਾਈ ਉੱਥੇ।
ਗਏ ਸੀ ਤੁਸੀਂ? ਨਹੀਂ ਜਦੋਂ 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 ਦਿੱਲੀ ਮੋਰਚਾ ਲੱਗਿਆ ਤਿੰਨ ਤੇਰਾਂ ਮਹੀਨੇ ਲੱਗਿਆ, ਤੁਸੀਂ ਉੱਥੇ ਗਏ ਸੀ?
ਬਾਈ ਮੈਂ ਜਾਂਦਾ ਰਿਹਾ ਹਰੇਕ ਮਹੀਨੇ, ਹਫਤਾ ਹਫਤਾ ਲਾ ਕੇ ਆਉਂਦਾ ਰਿਹਾ ਮੈਂ ਉੱਥੇ ਕੰਮ ਛੱਡ ਕੇ।
ਅੱਛਾ ਨਹੀਂ ਤੇ ਫਿਰ
ਉਹ ਇੱਥੋਂ ਸਾਨੂੰ ਕਹਿ ਕੇ ਲੈ ਜਾਂਦੇ ਸੀ, ਹੋਰ ਤੈਨੂੰ ਮੈਂ ਦੱਸਾਂ ਵੀ ਤੁਹਾਨੂੰ ਦਿਹਾੜੀ ਦੇਵਾਂਗੇ, ਜਿਹੜੇ ਲੈ ਕੇ ਜਾਂਦੇ ਸੀ ਸਾਨੂੰ ਬਾਈ, ਆਗੂ ਲੈ ਕੇ ਜਾਂਦੇ ਸੀ, ਸਾਨੂੰ ਕਹਿੰਦੇ ਸੀ ਦਿਹਾੜੀ ਦੇਵਾਂਗੇ, ਸਾਨੂੰ ਕੁਝ ਵੀ ਨਹੀਂ ਦਿੱਤਾ ਬਾਈ ਜੀ।
ਹੂੰ ਕੌਣ ਕਹਿੰਦਾ ਸੀ ਇਹ ਗੱਲ ਫਿਰ? ਨਹੀਂ ਫਿਰ ਫਿਰ ਇਹਦਾ ਇਹਦਾ ਮਤਲਬ ਹਾਂ ਇਹਦਾ ਮਤਲਬ ਫਿਰ ਤੁਸੀਂ ਦਿਹਾੜੀ ਦੇ ਲਾਲਚ 'ਚ ਜਾਂਦੇ ਸੀ ਬਈ ਢਿੱਡ ਮਾਰੇ ਨਹੀਂ
ਅਸੀਂ ਆਪਦਾ ਢਿੱਡ ਮਾਰੇ ਵੀ ਜਾਂਦੇ, ਪਰਿਵਾਰ ਸਾਡਾ ਸਾਡਾ ਪਰਿਵਾਰ ਮਗਰ ਕੀ ਕਰੂਗਾ?
ਨਹੀਂ ਪਰਿਵਾਰ ਤੁਹਾਡਾ
ਇੱਕੋ ਬੰਦਾ ਮੈਂ ਕਮਾਉਣ ਵਾਲਾ ਬਾਈ ਯਾਰ ਘਰੇ, ਮੇਰਾ ਪਰਿਵਾਰ ਕੀ ਖਾਊਗਾ?
ਹਾਂ ਤੇ ਬਈ ਕਿਸਾਨ ਨਹੀਂ ਕਿਸਾਨ ਵੀ ਤਾਂ ਸਾਰੇ ਉੱਥੇ ਬੈਠੇ ਸੀ ਬਈ।
ਕੰਧਾਂ ਤੇ ਦੰਦਲਾਂ ਵੱਢੂਗਾ ਉਹ। ਉਹਨਾਂ ਕੋਲੇ ਤਾਂ ਬਈ ਆਪਦਾ ਪੈਲੀ ਉਹ ਕਰਕੇ ਆਪਦੀ ਬਈ ਫਸਲ ਬੀਜ ਕੇ ਵੱਢ ਕੇ ਸਾਰਾ ਕੁਝ ਵਿਹਲੇ ਹੋ ਕੇ ਉੱਥੇ ਬਹਿੰਦੇ ਜਾ ਕੇ।
ਬਈ ਯਾਰ ਤੁਸੀਂ ਯਾਰ ਕਿਸਾਨਾਂ ਦੇ ਨਹੀਂ ਤੁਹਾਨੂੰ ਬਈ ਪੈਲੀ ਕਿਉਂ ਰੜਕਦੀ ਇੰਨੀ?
ਨਹੀਂ ਜਦੋਂ ਬਾਈ ਜੀ ਜਦੋਂ ਇਹਨਾਂ ਕੋਲੇ ਮੰਨ ਲਾ ਇਹਨਾਂ ਦੀ ਫਸਲ ਸਿਰ ਤੇ ਆਈ ਹੁੰਦੀ, ਉਦੋਂ ਕਿਉਂ ਨਹੀਂ ਧਰਨਾ ਲਾਉਂਦੇ ਬਾਈ ਇਹ?
ਨਹੀਂ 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 ਤੁਹਾਨੂੰ ਪਹਿਲੀ ਗੱਲ ਤਾਂ ਇਹ ਦੱਸ ਬਈ, ਤੂੰ ਵਾਰੀ ਵਾਰੀ ਪੈਲੀ ਦਾ ਜ਼ਿਕਰ ਕਰ ਰਿਹਾ, ਤੈਨੂੰ ਪੈਲੀ ਇੰਨੀ ਕਾਹਤੋਂ ਰੜਕਦੀ ਹੈ? ਤੂੰ ਕਹਿੰਦਾ ਇੱਕ ਮਿੰਟ ਖੜ ਜਾ, ਮੇਰਾ ਸਵਾਲ ਲੈ ਲੈ ਬਈ।
ਬਾਈ ਰੜਕਦੀ ਨਹੀਂ।
ਫਿਰ ਤੂੰ ਕਹਿਣਾ ਬਈ ਜਦੋਂ ਇਹਨਾਂ ਦੀ ਵੱਢਣ ਵਾਲੀ ਹੁੰਦੀ ਹੈ ਜਾਂ ਕੁਛ ਵੀ, ਵੀ ਉਦੋਂ ਕਿਉਂ ਧਰਨਾ ਲਾਉਂਦੇ? ਵੀ ਧਰਨਾ ਤਾਂ ਤੇਰਾਂ ਮਹੀਨੇ ਚੱਲਿਆ, ਵਿੱਚ ਕਣਕ ਵੀ ਵੱਢੀ ਗਈ ਹੈ, ਝੋਨਾ ਵੀ ਵੱਢਿਆ ਗਿਆ, ਧਰਨਾ ਤਾਂ ਲਗਾਤਾਰ ਚੱਲਦਾ ਰਿਹਾ।
ਉਦੋਂ ਕਿੰਨਾ ਇਕੱਠ ਸੀ ਉੱਥੇ ਬਾਈ?
ਇਕੱਠ ਬਈ ਪੂਰਾ ਹੀ ਰਿਹਾ ਗਾ, ਇਕੱਠ ਕਰ ਰਿਹਾ ਕਿਉਂ
ਵਾਹ ਯਾਰ, ਇਕੱਠ ਤਾਂ ਹੁਣ ਰਹਿਣ ਲੱਗਾ, ਹੁਣ ਵਿਹਲੇ ਹੋਏ ਆ ਇਹ ਸਾਰੇ, ਉੱਥੇ ਆ ਕੇ ਬਹਿ ਬਹਿ ਜਾਂਦੇ ਆ ਜਾ ਕੇ।
ਬਈ ਯਾਰ ਤੂੰ ਤੂੰ ਯਾਰ ਧਰਨਿਆਂ ਨੂੰ ਮਾੜਾ ਕਹਿ- ਅੱਛਾ ਜਿਹੜਾ ਹੁਣ ਪ੍ਰੋਟੈਸਟ ਚੱਲ ਰਿਹਾ ਖਨੌਰੀ ਤੇ ਜਾਂ ਸਿੰਘੂ ਤੇ, ਉਹਨੂੰ ਤੂੰ ਗਲਤ ਬੋਲੀ ਜਾਂਦਾ ਬਈ, ਤੂੰ ਕਹਿੰਦਾ ਬਈ ਨਹੀਂ ਸਹੀ ਉਹ।
ਬਾਈ ਸਾਡਾ ਕੀ ਫਾਇਦਾ ਉਹ ਚ? ਮੈਂ ਤਾਂ
ਇਹ ਤੁਹਾਡਾ ਫਾਇਦਾ ਉਹਦੇ ਵਿੱਚ ਵੀ ਮਤੇ ਪਾਏ ਗਏ ਨਰੇਗਾ ਦੀਆਂ ਨਰੇਗਾ ਦੀਆਂ ਜਿਹੜੀਆਂ ਦਿਹਾੜੀਆਂ ਕਹਿੰਦੇ ਸੌ ਦਾ ਸੌ ਦਿਨ ਲਾਉਣਾ ਚਾਹੀਦਾ।
ਕੀ ਪਤਾ ਪਾ ਗਿਆ
ਜਿਹੜੇ ਹੋਰ ਮਤੇ ਆ ਤੁਸੀਂ ਜਾਓ ਉੱਥੇ ਪੁੱਛੋ, ਸਵਾਲ ਕਰੋ।
ਨਹੀਂ। ਕਿਹੜਾ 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 ਮੈਨੂੰ ਤੂੰ ਐਂ ਦੱਸ ਦੇ, ਕਿਸਾਨ ਯੂਨੀਅਨ ਵਾਲਾ ਮਜ਼ਦੂਰਾਂ ਦੇ ਹੱਕ ਚ ਆ ਕੇ ਉਹਨਾਂ ਦੀ ਸੁਣਵਾਈ ਹੋਈ ਹੋਵੇ ਕਿਤੇ।
ਹਾਂ ਯਾਰ ਸੁਣਵਾਈ ਕਰਦਾ ਕਿਹੜਾ ਨਹੀਂ ਬਈ? ਤੁਸੀਂ ਸਵਾਲ ਤਾਂ ਕਰੋ ਜਾ ਕੇ। ਤੁਸੀਂ ਮੇਰੀ ਇੱਕ ਮਿੰਟ, ਤੁਸੀਂ ਵੀਡੀਓ ਪਾ ਕੇ ਤੂੰ ਬਈ ਤੀਜੇ ਦਿਨ ਇੱਕ ਮਿੰਟ ਖੜ ਜਾ, ਤੂੰ ਤੀਜੇ ਦਿਨ ਲਾਈਵ ਹੋ ਕੇ ਕਿਸਾਨਾਂ ਨੂੰ ਗਾਲਾਂ ਕੱਢਣ ਲੱਗ ਗਿਆ ਨਾ, ਮਾੜਾ ਚੰਗਾ ਬੋਲਣ ਲੱਗ ਗਿਆ ਨਾ।
ਬਾਈ ਅਸੀਂ
ਉਹ ਧਰਨਿਆਂ ਤੇ ਬੈਠੇ ਇੱਥੇ ਵਿਹਲੇ ਆ, ਕਰਜ਼ੇ ਮਾਫ ਕਰਾਉਂਦੇ ਆ, ਪਹਿਲਾਂ ਕਰਜ਼ੇ ਚੱਕ ਲੈਂਦੇ ਆ, ਫਲਾਨਾ ਧਮਕਾਨਾ, ਤੂੰ ਬਲਾ ਬਲਾ ਬਹੁਤ ਕੁਝ ਬੋਲਦਾ ਆ। ਤੂੰ ਜਾ, ਇੱਕ ਮਿੰਟ, ਤੂੰ ਖਨੌਰੀ ਤੇ ਜਾ, ਉੱਥੇ ਗੱਲ ਕਰ, ਤੂੰ ਵੇਖ ਤਾਂ ਸਹੀ ਉਹਨਾਂ ਨੇ ਜਿਹੜਾ ਉਹ ਜਿਹੜੀ ਚਿੱਠੀ ਆ ਸਾਰੀ, ਜਿਹੜੇ ਮਤੇ ਆ ਜਿਹਦੀ ਖਾਤਰ ਉੱਥੇ ਬੈਠੇ ਆ, ਉਹਦੇ ਵਿੱਚ ਮਜ਼ਦੂਰਾਂ ਦੇ ਕਿੰਨੇ ਵਿੱਚ ਮਤੇ ਪਾਏ ਗਏ ਆ, ਤੂੰ ਜਾ ਕੇ ਪਤਾ ਹੈਗਾ ਤੈਨੂੰ ਇਸ ਗੱਲ ਦਾ?
ਬੋਲਦਾ ਬਾਈ, ਬਾਈ ਮੈਨੂੰ ਪਤਾ, ਸਾਰਾ ਕੁਝ ਪਤਾ।
ਕੀ ਕਿ ਫਿਰ ਤੈਨੂੰ ਪਤਾ ਨਾ ਵੀ ਉਹਦੇ ਵਿੱਚ ਮਜ਼ਦੂਰਾਂ ਦੇ ਹੈਗੇ ਤੇ ਵਿੱਚ ਬਈ ਫਿਰ ਮਜ਼ਦੂਰਾਂ ਦੇ ਪਾਸ ਨਹੀਂ ਹੋਏ?
ਪਿਛਲੀ ਵਾਰ ਜਦੋਂ ਦਿੱਲੀ ਬੈਠੇ ਸੀ ਉਦੋਂ ਨੀ ਮਤੇ ਪਾਈ ਸੀ? ਨਹੀਂ, ਉਦੋਂ ਕੀ ਪਾਸ ਹੋ ਗਿਆ ਉਹਦੇ ਚ, ਦੱਸ ਖਾ ਮੈਨੂੰ।
ਤੁਸੀਂ ਨਹੀਂ ਫਿਰ ਚਾਹੁੰਦੇ ਕਿ
ਦੁਬਾਰਾ ਧਰਨਾ ਲਾਉਣ ਦੀ ਕੀ ਜ਼ਰੂਰਤ ਪੈ ਗਈ, ਮੈਨੂੰ ਇਹ ਗੱਲ ਦਾ ਜਵਾਬ ਦੇ ਬਾਈ।
ਯਾਰ ਉਹ ਯਾਰ ਦੁਬਾਰਾ ਧਰਨਾ ਉਹ
ਉੱਥੇ ਆ ਕੇ ਕਿਸਾਨ ਵੀ ਵਗ ਗਏ ਕਈ, ਉੱਥੋਂ ਆ ਕੇ ਕਹਿੰਦੇ ਕਿ ਸਾਡੇ ਬਾਈ ਜੀ ਕਾਨੂੰਨ ਆ, ਅਸੀਂ ਪਾਸ ਕਰਾ ਲਿਆਏ ਆਂਗੇ, ਸਾਡੀ ਜਿੱਤ ਹੋ ਗਈ, ਦੁਬਾਰਾ ਕੌਣ ਲਿਆ ਬਾਈ ਉਸੇ ਕਾਨੂੰਨਾਂ ਤੇ ਧਰਨਾ?
ਬਈ ਦੁਬਾਰਾ ਜਦ ਉਹ ਜਦੋਂ ਮੋਦੀ ਨੇ ਜਦੋਂ ਉੱਥੇ ਕਹਿ ਤਾ ਸੀ ਮੈਂ ਐਮਐਸਪੀ ਦੇਊਂਗਾ, ਉਹ ਉਹ ਮੁੱਕਰ ਕੇ ਦੂਰੀ ਵਾਰ ਧਰਨਾ ਤਾਂ ਲਾਉਣਾ ਪਿਆ।
ਮੁੱਕਰੇ ਨਹੀਂ ਬਾਈ।
ਹਾਂ
ਤੁਸੀਂ ਕਿਹੜਾ, ਤੁਸੀਂ ਕਹਿੰਦੇ ਨਾ ਵੀ ਮੀਡੀਆ ਨੂੰ ਚੌਥਾ ਥੰਮ ਮੰਨਿਆ ਜਾਂਦਾ, ਤੁਹਾਨੂੰ ਕੀ ਖਬਰਾਂ ਬਾਰੇ ਪਤਾ ਨਹੀਂ?
ਹਾਂ, ਕਿਵੇਂ ਦੱਸੋ ਦੱਸੋ
ਕਿਵੇਂ ਕਿ ਉੱਥੇ ਆਗੂ ਵਿਕ ਗਿਆ, ਬਹੁਤ ਆਗੂ ਉੱਥੋਂ ਵਿਕ ਗਏ, ਪੈਸੇ ਲੈ ਕੇ ਆ ਕੇ ਬਾਈ ਆਪਦੇ ਆਪਦੇ ਬਣਾ ਲਏ।
ਬਈ, ਇਸ ਗੱਲ ਦਾ ਕੀ ਪ੍ਰੂਫ ਆ? ਇਹਦੇ ਗੱਲ ਦਾ ਤੁਹਾਡੇ ਕੋਲ ਕੀ ਪ੍ਰੂਫ ਆ ਵੀ ਕੀ ਅੱਗੋਂ?
ਬਾਈ ਜੀ ਸਾਰੀ ਦੁਨੀਆ ਨੂੰ ਪਤਾ ਇਸ ਚੀਜ਼ ਦਾ।
ਯਾਰ ਤੂੰ ਬਈ ਮੇਰੀ ਗੱਲ ਸੁਣ, ਕੱਲਾ ਤੂੰ ਹੀ ਆ ਗਿਆ, ਮੈਂ ਤੂੰ ਹੋਰ ਤੇਰੇ ਨਾਲ ਕੋਈ ਬੋਲਦਾ ਕੋਈ ਹੋਰ ਤਾਂ ਅਸੀਂ ਵੇਖਿਆ ਨਹੀਂ ਮਜ਼ਦੂਰ ਬੋਲਦੇ ਆ।
ਬਾਈ ਹੋਰ ਅਗਲੇ ਆਪਦਾ ਘਰ ਦੇਖਣ ਕਿ ਧਰਨੇ ਤੇ ਬੈਠਣਾ?
ਤੂੰ ਤੂੰ ਨਹੀਂ ਵੇਖਦਾ?
ਨਹੀਂ, ਮੈਂ ਵੇਖਦਾ ਇਸੇ ਗੱਲ ਤੇ ਮੇਰੇ ਤੇ ਬਾਈ ਜੀ, ਮੇਰਾ ਇਸੇ ਗੱਲ ਕਰਕੇ ਦਿਲ
ਮੈਂ ਮੈਂ ਗੱਲ ਤੇਰੇ ਨਾਲ ਇਹ ਗੱਲ ਚਾਹਣਾ ਮੇਰੀ, ਤੂੰ ਬਈ ਕੋਈ ਫੇਮਸ ਹੋਣ ਦਾ ਮਾਰਾ, ਵਿਊ ਲੈਣ ਦਾ ਮਾਰਾ, ਤੂੰ ਲਾਈਵ ਹੋਣਾ ਕਿਸਾਨਾਂ ਨੂੰ ਮਾੜਾ ਚੰਗਾ ਬੋਲਦਾ, ਧਰਨਿਆਂ ਨੂੰ ਮਾੜਾ ਚੰਗਾ ਬੋਲਦਾ, ਕੀ ਚੱਕਰ ਕੀ ਹੈ?
ਬਾਈ ਨਾ ਤਾਂ ਮੈਨੂੰ ਵਿਊ ਦਾ, ਨਾ ਤਾਂ ਮੈਨੂੰ ਕੋਈ ਵਿਊ ਦਾ ਚੱਕਰ ਆ, ਨਾ ਮੈਨੂੰ ਕਿ ਆਪਦੇ ਫੇਮ ਦਾ ਚੱਕਰ ਆ।
ਕਿਉਂਕਿ ਅੱਜ ਕੱਲ ਬਈ ਹਰੇਕ ਨੂੰ ਫੇਮ ਦਾ ਤੇ ਵਿਊ ਦਾ ਹੀ ਆ ਬਈ ਵੀਡੀਓ ਚੱਲੂਗੀ, ਚਾਰ ਪੈਸੇ ਬਣਾਵਾਂਗੇ, ਅਸੀਂ ਇਹਨਾਂ ਨੂੰ ਮਾੜਾ ਬੋਲਦੇ ਆ ਕਿਸਾਨਾਂ ਨੂੰ ਤੇ ਸਾਡੇ ਨਾਲ ਕੰਟਰੋਵਰਸੀ ਹੋਊਗੀ।
ਬਾਈ ਮੈਂ ਮੈਂ ਤਾਂ ਬਾਈ ਜੀ ਸੱਚ ਬੋਲ ਰਿਹਾ, ਠੀਕ ਆ, ਸਾਰਾ ਕੁਝ ਹੀ ਸੱਚ ਬੋਲ ਰਿਹਾ, ਜੋ ਵੀ ਕੁਝ ਮੈਂ ਮੈਨੂੰ ਬਾਈ ਇਸ ਗੱਲ ਦਾ ਜਵਾਬ ਤੂੰ ਮੈਨੂੰ ਦੇ ਸਕਦਾ ਵੀ ਪਹਿਲਾਂ ਜਦੋਂ ਧਰਨਾ ਲਾਇਆ ਸੀ ਉੱਥੇ ਦੁਬਾਰਾ ਕਿਉਂ ਲਾਉਣਾ ਪੈ ਗਿਆ?
ਸੱਚ ਕੀ ਕੀ ਸੱਚ ਬੋਲ ਰਿਹਾ ਬਈ ਯਾਰ ਤੂੰ? ਕੀ ਤੂੰ ਨਹੀਂ ਇੱਕ ਤੂੰ ਕਿਹੜੀ ਦਾ ਦੁਬਾਰਾ ਲਾਉਣਾ ਪਿਆ? ਕਿਉਂਕਿ ਮੰਗਾਂ ਜਿਹੜੀਆਂ ਉਹਨੇ ਕਿਹਾ ਸੀ ਮੋਦੀ ਨੇ ਬਿੱਲ, ਉਹ ਐਮਐਸਪੀ ਜਾਂ ਨਹੀਂ ਦਿੱਤੇ ਹੈਗਾ ਲਿਖਤੀ।
ਇਹ ਲਿਖਤੀ ਰੂਪ 'ਚ ਕਿਉਂ ਨਹੀਂ ਲੈ ਕੇ ਆਏ ਬਾਈ?
ਉਹ ਯਾਰ ਬਈ ਚੱਲ ਕੁਛ ਕਿਸਾਨ ਆਗੂ ਪਹਿਲਾਂ ਆ ਗਏ, ਕੁਛ ਨੇ ਕਾਹਲੀ ਕੀਤੀ ਉੱਥੋਂ ਉੱਠਣ ਦੀ ਹੈ, ਉਹਦੇ ਵਿੱਚ ਆਪਾਂ ਮੰਨਦੇ ਆ।
ਜਦੋਂ ਤੇਰਾਂ ਮਹੀਨੇ ਉੱਥੇ ਧਰਨਾ ਲਾ ਲਿਆ ਸੀ ਤੇ ਉੱਥੇ ਦੋ ਦਿਨ ਹੋਰ ਲੈ ਕੇ ਰਹਿ ਕੇ ਉੱਥੇ ਲਿਖਤੀ ਰੂਪ 'ਚ ਨਹੀਂ ਲੈ ਸਕਦੇ ਸੀ ਬਾਈ?
ਹਾਂ ਹੂੰ ਨਹੀਂ ਉਹ ਫਿਰ ਉਹ ਡੱਲੇਵਾਲ ਉਹ ਤਾਂ ਕਹਿ ਹੀ ਰਿਹਾ ਹੈਗਾ, ਉਹਦਾ ਡੱਲੇਵਾਲ ਅੱਜ ਵੀ ਕਹਿ ਰਿਹਾ ਜਿਹੜਾ ਮਰਨ ਵਰਤ ਤੇ ਬੈਠਾ ਬਈ ਮੈਂ ਬਹੁਤ ਰੌਲਾ ਪਾਇਆ ਸੀ ਵੀ ਤੁਸੀਂ ਨਾ ਜਾਓ ਨਾ ਜਾਓ, ਕੁਛ ਕਿਸਾਨ ਆਗੂਆਂ ਨੇ ਕਾਹਲੀ ਕੀਤੀ ਆ ਉੱਠਣ ਦੀ ਉੱਥੋਂ।
ਫਿਰ ਫਿਰ ਕਿਉਂ ਉੱਠੇ ਬਾਈ ਉਹ?
ਯਾਰ ਉਹਦੇ ਵਿੱਚ ਬਈ ਫਿਰ ਤੈਨੂੰ ਤੂੰ ਮਾੜਾ ਚੰਗਾ ਤੂੰ ਕਿਉਂ ਬੋਲਦਾ ਕਿਸਾਨਾਂ ਨੂੰ?
ਬਾਈ ਜਦੋਂ ਜਦੋਂ ਬਾਈ ਜੀ ਅਸੀਂ ਅਸੀਂ ਦੁਖੀ ਹੁੰਨੇ ਬੋਲਦੇ ਆਂ ਬਾਈ, ਸਾਡੇ ਘਰੇ ਰੋਟੀ ਨਹੀਂ ਪੱਕਦੀ, ਅਸੀਂ ਕੀ ਕਰਗੇ?
ਚੱਲ ਉਹ ਗੱਲ ਮੰਨ ਲਈ, ਉਹ
ਕੰਧਾਂ ਤੇ ਦੰਦਕਾਂ ਵੱਢ ਕੇ ਬਾਈ ਜਦੋਂ ਅਸੀਂ ਆਪ ਪਕਾਉਣੀ ਆ, ਕਿਰਤ ਕਰਕੇ ਖਾਂਦੇ ਹਾਂ, ਅਸੀਂ ਕਿਸੇ ਤੋਂ ਪੰਗ ਵੀਰੇ ਕੰਮ ਕਰਦੇ ਜਦੋਂ ਧਰਨਾ ਲਾ ਲੈਂਦੇ ਆ, ਮੈਂ ਦੁਕਾਨ ਤੇ ਲੱਗਿਆ ਮੈਂ, ਤੀਜੇ ਦਿਨੋਂ ਸਾਡੀ ਦੁਕਾਨਾਂ ਬੰਦ ਕਰਾ ਦਿੰਦੇ, ਦੁਕਾਨਾਂ ਬੰਦ ਕਰਵਾ ਕੇ ਰੋਹ ਮਾਰਦੇ ਉੱਥੇ ਯਾਰ ਦੁਕਾਨਾਂ ਤੇ ਆ ਕੇ ਯਾਰ।
ਰੋਟੀ ਨਹੀਂ, ਰੋਟੀ ਵੀ ਕਿਸਾਨਾਂ ਨੇ ਪਕਾਉਣੀ ਹੈ। ਕੰਮ ਕਰੋ, ਕੰਮ ਕਰੋ। ਧਰਨਾ ਬਈ ਡੇਲੀ ਤਾਂ ਨਹੀਂ, ਧਰਨਾ ਕਿਹੜਾ ਵੀ ਡੇਲੀ ਡੇਲੀ ਲੱਗਿਆ ਰਹਿੰਦਾ?
ਵੀਰੇ ਡੇਲੀ ਵਾਂਗੂ ਲੱਗ ਰਿਹਾ, ਜਦੋਂ ਕਿਤੇ ਬਾਹਰ ਅੰਦਰ ਜਾਣਾ ਹੋਵੇ ਉਦੋਂ ਹੀ ਪਤਾ ਲੱਗਦਾ, ਛੇਤੀ ਪਹੁੰਚ ਜਾਂਦਾ, ਬੱਸ ਪਰਾਂ ਦੀ ਪਾ ਲੈਂਦੇ ਆ ਬਾਈ ਜੀ ਧਰਨਾ ਲੱਗਿਆ।
ਨਹੀਂ ਨਹੀਂ ਤੂੰ ਧਰਨੇ ਨੂੰ ਸਹੀ ਨਹੀਂ ਮੰਨਦਾ?
ਮੈਂ ਨਹੀਂ ਮੰਨਦਾ ਬਾਈ,
ਨਹੀਂ ਆਦੇ ਹੱਕਾਂ ਵਾਸਤੇ ਬੋਲਣਾ ਮਾੜੀ ਗੱਲ ਆ।
ਅਸੀਂ ਕੀ ਕਰਕੇ ਦੱਸ?
ਤੁਸੀਂ ਜਿੱਦੇ ਤੁਹਾਨੂੰ ਲੋੜ ਪੈਂਦੀ ਤੁਸੀਂ ਨਹੀਂ ਧਰਨਾ ਲਾਉਂਦੇ?
ਸਾਡੇ ਮਗਰ ਤਾਂ ਕੋਈ ਨਹੀਂ ਤੁਰਦਾ ਬਾਈ।
ਬਈ ਜੁੰਟੀ ਬਣਾਉਣੀ ਪੈਂਦੀ ਆ ਏਕਤਾ।
ਜੁੰਟੀ ਮਜ਼ਦੂਰ ਦਾ ਨਾਮ ਵਿੱਚੋਂ ਕਿਉਂ ਕੱਟਿਆ ਗਿਆ?
ਜੇ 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 ਮੰਨ ਲਾ ਤੂੰ ਤੀਜੇ ਦਿਨ ਮਜ਼ਦੂਰ ਦਾ ਨਾਂ ਕਿਤੋਂ ਨਹੀਂ ਕੱਟਿਆ ਗਿਆ ਬਈ, ਕੋਈ ਮਜ਼ਦੂਰ ਦਾ ਨਾਂ ਨਹੀਂ ਕੱਟਿਆ ਗਿਆ।
ਮੈਂ ਮੈਂ
ਜੇ ਤੂੰ ਮੇਰੀ ਇੱਕ ਮਿੰਟ ਗੱਲ ਸੁਣ ਲੈ ਪਹਿਲਾਂ ਬਈ, ਜੇ ਤੂੰ ਤੀਜੇ ਦਿਨ ਉੱਠ ਕੇ ਤੂੰ ਇਕੱਲਾ ਬੰਦਾ ਕਿਸੇ ਦੇ ਖਿਲਾਫ ਬੋਲੀ ਜਾਏਗਾ ਬੋਲੀ ਜਾਏਗਾ, ਤੇਰੇ ਮਗਰ ਫਿਰ ਬਈ ਕੌਣ ਆਊਗਾ? ਸਾਰੇ ਮਜ਼ਦੂਰ ਮਜ਼ਦੂਰ ਕਿਸਾਨ ਇੱਕ ਆ, ਕਿਸਾਨ ਇੱਕ ਮਿੰਟ, ਕਿਸਾਨ ਤੇ ਮਜ਼ਦੂਰ ਇੱਕ ਆ, ਇੱਕ ਸੀ ਇੱਕ ਰਹਿਣਗੇ।
ਮੈਂ ਤਾਂ ਵੀਰੇ ਖਿਲਾਫ ਬੋਲਿਆ ਵੱਡੇ ਵੀਰ,
ਪਰ ਤੇਰੇ ਵਰਗੇ ਬੰਦੇ ਕੁਛ ਕਿਸਾਨਾਂ ਵਿੱਚ ਵੀ ਹੈਗੇ ਆ, ਮਜ਼ਦੂਰਾਂ ਵਿੱਚ ਵੀ ਹੈਗੇ ਆ।
ਨਾਰੇ ਦੇ ਵਿੱਚੋਂ ਨਾ ਨਾਰੇ ਦੇ ਵਿੱਚੋਂ ਵੀਰੇ ਨਾਂ ਕਿਉਂ ਕੱਟਿਆ ਗਿਆ? ਕਿਹੜੀ ਜਥੇਬੰਦੀ ਦਾ ਨਾਰਾ ਇਹ ਇਹ ਕਹਿ ਰਿਹਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ?
ਕਿਹਨੇ ਕੱਟਿਆ? ਇਹੀ ਕਹਿ ਰਹੇ ਆ ਬਈ, ਹਰੇਕ ਦੇ ਝੰਡੇ ਦੇ ਉੱਤੇ ਲਿਖਿਆ ਗਿਆ ਗਾ
ਕਿੱਥੇ ਕਿਸੇ ਝੰਡੇ ਦੇ ਉੱਤੇ ਨਹੀਂ ਲਿਖਿਆ। ਮੈਨੂੰ ਇੱਕ ਵੀ ਝੰਡਾ ਬਾਈ ਤੇਰੇ ਕੋਲੇ ਨੈਟ ਚੱਲਦਾ ਦਿਖਾ ਦੇ ਮੈਨੂੰ। ਤੂੰ ਖਨੌਰੀ ਬਾਰਡਰ ਤੇ ਦੇਖ ਲਾ, ਉੱਥੇ ਵੀ ਕਿਸਾਨ ਮਜ਼ਦੂਰ ਏਕਤਾ ਲਿਖਿਆ ਹੋਇਆ ਕੱਲਾ, ਕਿਸਾਨ ਕਿਸਾਨ ਏਕਤਾ ਜਿੰਦਾਬਾਦ।
ਬਈ ਕਿਸਾਨ ਮਜ਼ਦੂਰ ਇਹੀ ਲਿਖਿਆ ਵਾ। ਹੋਰ
ਸੌਰੀ ਵੀਰੇ, ਮੈਂ ਖੁਦ ਪੜ੍ਹ ਕੇ ਆਇਆ
ਨਹੀਂ ਬਈ, ਇਹ ਤੁਹਾਨੂੰ ਗਲਤ ਫਹਿਮੀ ਹੋ ਰਹੀ ਹੈ। ਕੁਛ ਸ਼ਰਾਰਤੀ ਬਾਈ, ਕੁਛ ਸ਼ਰਾਰਤੀ ਅਨਸਰ ਅਸੀਂ ਅਸੀਂ ਕਹੀ ਜਾਂਦੇ ਹਾਂ ਕਿਸਾਨਾਂ ਵਿੱਚ ਵੀ ਹੈਗੇ ਆ ਜਿਹੜੇ ਕੁਛ ਕਰਦੇ ਆ, ਕੁਛ ਤੇਰੇ ਵਰਗੇ ਮਜ਼ਦੂਰਾਂ ਵਿੱਚ ਵੀ ਹੋ ਕੇ ਤੁਸੀਂ ਪਤਾ ਨਹੀਂ ਤੁਹਾਨੂੰ
ਬਾਈ ਜੀ। ਮੈਂ ਸਾਡੀ ਆਵਾਜ਼ ਇਸੇ ਕਰਕੇ ਉਠਾਈ ਹੈਗੀ ਵੀ ਆਪਾਂ ਨੂੰ ਅਲੱਗ ਕਿਉਂ ਕੀਤਾ ਗਿਆ ਬਾਈ?
ਤੇਰੇ ਵਰਗੇ ਬਈ ਬਈ ਇੱਕ ਮਿੰਟ, ਤੂੰ
ਉਹਨਾਂ ਨੇ ਇਸ ਗੱਲ ਤੇ ਸਪਸ਼ਟੀਕਰਨ ਕਿਉਂ ਨਹੀਂ ਦਿੱਤਾ ਵੀ ਬਾਈ ਅਸੀਂ ਮਜ਼ਦੂਰਾਂ ਦੇ ਹੱਕਾਂ ਲਈ ਵੀ ਖੜੇ ਹਾਂ, ਅਸੀਂ ਨਾਰੇ 'ਚ ਕੋਈ ਨਾਂ ਨਹੀਂ ਕੱਟਿਆ ਗਿਆ।
ਕਿਹੜੀ ਦੇ ਨਹੀਂ ਨਾਰੇ ਚ ਬਈ ਤੂੰ ਅੱਜ ਗਲਤ ਬੋਲਤਾ।
ਸਭ ਤੋਂ ਵੱਧ ਇਕੱਠ ਦਿੱਲੀ ਦੇ ਵਿੱਚ ਮਜ਼ਦੂਰਾਂ ਦਾ ਸੀਗਾ ਬਾਈ, ਜਦੋਂ ਦਿੱਲੀ ਧਰਨੇ ਲੱਗਿਆ ਸੀਗਾ, ਤੇਰਾਂ ਮਹੀਨੇ ਧਰਨਾ ਲੱਗਿਆ ਨਾ, ਕਿਸਾਨਾਂ ਨਾਲੋਂ ਵੱਧ ਮਜ਼ਦੂਰ ਸੀ।
ਕਦੋਂ ਬਈ? ਤੇ ਬਈ ਕਿਸਾਨ ਹੈ ਨਹੀਂ ਸੀ? ਕਿਸਾਨ ਹੈ ਨਹੀਂ ਸੀ
ਜੇ ਕਿਸਾਨ ਆ ਨਾ ਤਾਂ ਹੀ ਕਿਸਾਨ ਵੀ ਮਜ਼ਦੂਰਾਂ ਤੋਂ ਹੀ ਕੰਮ ਲੈਂਦੇ ਆ, ਠੀਕ ਆ?
ਬਈ। ਅਸੀਂ ਯਾਰ ਇਹ ਤਾਂ
ਅਸੀਂ ਉਹਨਾਂ ਦੇ ਖੇਤਾਂ 'ਚ ਕੰਮ ਕਰਦੇ ਆ, ਸਾਡੀ ਕਿਉਂ ਨਹੀਂ ਆਵਾਜ਼ ਚੱਕੀ ਗਈ ਬਾਈ?
ਤੁਹਾਡੀ ਆਵਾਜ਼ ਚੱਕੀ ਕਿਹੜੀ ਨਹੀਂ ਗਈ ਬਾਈ?
ਸਾਡੀ ਕੋਈ ਚੱਕੀ ਵੀ ਨਹੀਂ ਗਈ ਬਾਈ।
ਮੈਂ ਇੱਕ ਮਿੰਟ ਬਾਈ, ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਮਜ਼ਦੂਰਾਂ ਦੀਆਂ ਸਾਰੀਆਂ ਆਵਾਜ਼ਾਂ ਚੱਕੀਆਂ ਜਾਂਦੀਆਂ, ਕਿਸਾਨ ਮਜ਼ਦੂਰ ਇੱਕ ਆ। ਕਿਸਾਨਾਂ ਦੇ ਵਿੱਚ ਵੀ ਕੁਛ ਕੁ ਗਲਤ ਹੈਗੇ ਆ, ਮਜ਼ਦੂਰਾਂ ਵਿੱਚ ਵੀ ਗਲਤ ਹੈਗੇ। ਜਿਵੇਂ ਕਿਸਾਨ ਇਹਨੇ ਦੱਸਿਆ ਬਾਈ ਨੇ ਮਤੇ ਪਾ ਦਿੰਦੇ ਆ, ਉਹ ਕਿਸਾਨਾਂ ਦੀ ਮਾੜੀ ਗੱਲ ਆ। ਪਰ ਜਿਵੇਂ ਇਹ ਬਾਈ ਬੋਲੀ ਜਾਂਦਾ, ਇਹ ਨਿੱਤ ਲਾਈਵ ਹੋ ਕੇ ਨਿੱਤ ਲਾਈਵ ਹੋ ਕੇ ਨਿੱਤ ਹੀ ਕਿਸਾਨਾਂ ਦੇ ਜਿਹੜਾ ਰਹਿੰਦਾ ਯਾਰ ਧਰਨਾ ਤੁਸੀਂ ਲਾ ਲਿਆ, ਐਂ ਕਰ ਲਿਆ ਬਾਈ, ਪ੍ਰੋਬਲਮ ਤੈਨੂੰ ਤੈਨੂੰ ਕਾਹਦੇ ਦੇ
ਬਾਈ ਜੀ ਕਿਸਾਨ ਨਹੀਂ ਨਿੱਤ ਹੀ ਚੜੇ ਰਹਿੰਦੇ, ਮੈਂ ਤਾਂ ਕਦੇ ਲਾਈਵ ਹੁੰਨਾ, ਉਹ ਤਾਂ ਤੀਜੇ ਦਿਨੋਂ ਧਰਨਾ ਲਾ ਕੇ ਬਹਿ ਜਾਂਦੇ ਆ।
ਇਹ ਧਰਨਾ ਚੱਲੀ ਜਾਂਦਾ, ਲਗਾਤਾਰ ਧਰਨਾ ਚੱਲੀ ਜਾਂਦਾ ਬਾਈ, ਤੂੰ ਤੂੰ ਕਰਜ਼ੇ ਦੀਆਂ ਗੱਲਾਂ ਕਰਦਾ।
ਤੇ ਫਿਰ ਤਾਂ ਤੁਸੀਂ ਮੈਨੂੰ ਕਿਉਂ ਰੜਕਦੇ ਆਗਾ ਬਾਈ?
ਨਹੀਂ
ਮੈਂ ਆਪਦੀ ਆਵਾਜ਼ ਚੱਕਦਾ ਤੇ ਤੁਸੀਂ ਮੈਨੂੰ ਕਿਉਂ ਰੜਕਦੇ ਆ?
ਆਵਾਜ਼ ਨਹੀਂ ਚਾਹੀਦਾ, ਤੂੰ ਬਈ ਪਾੜਾ ਪਾ ਰਿਹਾ
ਤੂੰ ਮੈਨੂੰ ਜਿਹੜੇ ਕਿਸਾਨ ਪਾੜਾ ਪਾ ਰਹੇ ਉਹਨਾਂ ਦੀਆਂ ਇੰਟਰਵਿਊਆਂ ਕਿਉਂ ਨਹੀਂ ਕਰਦੇ ਬਾਈ ਤੁਸੀਂ?
ਕਿਸਾਨਾਂ ਨੇ ਬਈ, ਅਸੀਂ ਸਾਰੇ ਕਿਸਾਨਾਂ ਦੀਆਂ ਇੰਟਰਵਿਊ ਕਰ ਰਹੇ ਹਾਂ।
ਮੈਂ ਤਾਂ ਦਿਖੀ ਨਹੀਂ ਕਿਸੇ ਦੀ।
ਨਹੀਂ ਤੂੰ
ਪਹਿਲੀ ਗੱਲ ਤਾਂ ਕਿਸਾਨ ਹੀ ਨਹੀਂ ਇੱਕ ਹੈਗੇ ਬਾਈ ਯਾਰ। ਕੋਈ ਕਹਿ ਦਿੰਦਾ ਸਾਡੀ ਫਲਾਨਾ ਜਥੇਬੰਦੀ ਆ ਬਾਈ ਜੀ, ਸਾਰੇ ਕੁਰਸੀਆਂ ਦੇ ਰੌਲੇ ਆ ਬਾਈ, ਵੀ ਅਸੀਂ ਹਰੇਕ ਨੂੰ ਆਏ ਆ ਵੀ ਮੇਰੇ ਗਲ 'ਚ ਸਰੋਪਾ ਪਵੇ, ਮੈਂ ਨਾ ਮਗਰ ਰਹਿ ਜਾ।
ਯਾਰ ਬਾਈ ਤੁਸੀਂ ਤੁਸੀਂ ਜੇ ਮੰਨ ਲਾ ਤੁਹਾਡੀਆਂ ਕੋਈ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਜਾਂ ਜਾਂ ਤੁਸੀਂ ਕਹਿੰਦੇ ਵੀ ਸਾਡਾ ਸਾਡੇ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਤਾਂ ਤੁਸੀਂ ਜਾ ਕੇ ਸਰਕਾਰਾਂ ਦੇ ਵਿਰੁੱਧ ਪ੍ਰੋਟੈਸਟ ਕਰੋ ਨਾ, ਨਾ ਕਿ ਕਿਸਾਨਾਂ ਵਿਰੁੱਧ ਬੋਲੋ।
ਬਾਈ ਜੀ ਕਿਸਾਨ ਕਿਹਦੇ ਕਿਹੜੇ ਕਿਸਾਨ ਇੱਕ ਨੇ ਪਹਿਲਾਂ ਤਾਂ ਮੈਨੂੰ ਐਂ ਲੱਗਦੇ, ਕੋਈ ਤਾਂ ਕਹਿੰਦਾ ਸਾਡੀ ਫਲਾਨੇ ਜਥੇਬੰਦੀ ਆ ਜੀ, ਸਾਡਾ ਆਗੂ ਕਹੂਗਾ ਅਸੀਂ ਉਹਦੀ ਗੱਲ ਮੰਨਾਂਗੇ, ਫਲਾਨਾ ਜਥੇਬੰਦੀ ਆ ਕੋਈ ਕੋਈ ਸਾਡਾ ਆਗੂ ਬੋਲੂਗਾ ਅਸੀਂ ਫੇਰ ਉਹਦੀ ਗੱਲ ਮੰਨਾਂਗੇ। ਕਿਸਾਨ ਹੀ ਨਹੀਂ ਇੱਕ ਹੈਗੇ ਪਹਿਲਾਂ ਤਾਂ ਬਾਈ।
ਬਾਈ ਅਸੀਂ ਮੰਨ ਲਈ ਗੱਲ, ਤੂੰ ਕਹਿੰਦਾ ਕਿਸਾਨ ਨਹੀਂ ਹੈ ਕਿ ਤੈਨੂੰ ਪ੍ਰੋਬਲਮ ਕਿਸਾਨਾਂ ਤੋਂ ਆ ਜਾਂ ਪ੍ਰਸ਼ਾਸਨ ਤੈਨੂੰ ਪਹਿਲਾਂ ਤੂੰ ਇਹ ਆਪਦੀ ਪ੍ਰੋਬਲਮ ਦੱਸ ਵੀ ਤੈਨੂੰ ਪ੍ਰੋਬਲਮ ਹੈ ਕਿਹੜੀ ਗੱਲ ਤੋਂ ਆ।
ਪ੍ਰੋਬਲਮ ਮੈਨੂੰ ਬਾਈ ਜੀ ਇਸ ਗੱਲ ਤੋਂ ਆ ਵੀ ਜਦੋਂ ਅਸੀਂ
ਜਦੋਂ ਤੂੰ ਨਹੀਂ ਇੱਕ ਮਿੰਟ, ਤੂੰ ਕਹਿਣਾ ਵੀ ਏਕਾ ਨਹੀਂ ਕਿਸਾਨਾਂ ਦੇ ਵਿੱਚ, ਏਕਤਾ ਹੈ ਨਹੀਂ ਗੀ ਨਾ। ਇੱਕ ਪਾਸੇ ਤਾਂ ਤੂੰ ਕਿਸਾਨਾਂ ਦੇ ਉਲਟ ਬੋਲੀ ਜਾਂਦਾ, ਕਿਸਾਨਾਂ ਨੂੰ ਨਿੰਦੀ ਜਾਂਦਾ, ਇਹ ਧਰਨਾ ਲਾ ਕੇ ਬਹਿੰਦੇ ਐ ਕਰ, ਦੂਜੇ ਪਾਸੇ ਤੂੰ ਉਹਨਾਂ ਦਾ ਫਿਕਰ ਕਰੀ ਜਾਂਦਾ ਵੀ ਇਹਨਾਂ ਦਾ ਏਕਾ ਹੈ ਨਹੀਂ ਗਾ, ਇਹਨਾਂ ਦਾ ਜੇ ਹੈ ਨਹੀਂ ਉਹ ਹੈ ਨਹੀਂ। ਬਈ ਫਿਰ ਤੇਰਾ ਮਤਲਬ ਕੀ ਹੈ?
ਮੈਂ ਜਿਹੜੇ ਗਲਤ ਕਿਸਾਨ ਨੇ ਨਾ ਠੀਕ ਆ, ਮੈਂ ਉਹਨਾਂ ਦੇ ਕਰਕੇ ਹੀ ਲਾਈਵ ਹੁੰਨਾ ਜ਼ਿਆਦਾਤਰ ਤਾਂ, ਮੈਂ ਤੈਨੂੰ ਦਿਲ ਦੀ ਗੱਲ ਦੱਸਾਂ।
ਤੈਨੂੰ ਗਲਤ ਕਿਸਾਨ ਲੱਗ ਕਿਹੜੇ ਰਹੇ ਆ?
ਜਿਹੜੇ ਅਲੱਗ-ਅਲੱਗ ਕਿਸਾਨ ਇੱਕ ਆ ਨਾ, ਜਥੇਬੰਦੀਆਂ ਕਿਉਂ ਅਲੱਗ-ਅਲੱਗ ਆ?
ਹਾਂ, ਇਹ ਜਥੇਬੰਦੀਆਂ ਦਾ ਬਾਈ ਇਹ ਹੁੰਦੀਆਂ ਸਾਰਿਆਂ ਦੇ ਅੱਡੋ ਅੱਡ ਸਾਰੇ।
ਕਿਉਂ ਹੁੰਦੀਆਂ? ਸਾਡਾ ਤਾਂ ਕੋਈ ਸੋਚ ਨਹੀਂ ਰਿਹਾ ਨਾ, ਉਹ ਤਾਂ ਆਪਦੇ ਸੋਚ ਰਹੇ ਨਾ।
ਕੌਣ ਨਹੀਂ ਸੋਚ ਰਿਹਾ? ਮਜ਼ਦੂਰਾਂ ਦੀਆਂ ਜਥੇਬੰਦੀਆਂ ਵੀ ਤਾਂ ਹੈਗੀਆਂ ਬਾਈ, ਉਹ ਕਿਉਂ ਨਹੀਂ ਇੱਕ? ਉਹ ਵੀ ਤਾਂ ਅੱਡੋ ਅੱਡ ਹੀ ਆ।
ਤੇ ਬਾਈ ਜੀ ਅਸੀਂ ਲਾਵਾਂਗੇ ਧਰਨਾ ਹੁਣ ਮਜ਼ਦੂਰਾਂ ਨੂੰ ਵੀ, ਮੈਂ ਵੀ ਮਜ਼ਦੂਰਾਂ ਨੂੰ ਵੀਰੇ, ਮਜ਼ਦੂਰਾਂ ਦੀ ਜਿਹੜੀ ਸੋਚ ਆ ਨਾ, ਉਹਨੂੰ ਮੈਂ ਥੋੜਾ ਜਿਹਾ ਉੱਚੀ ਕਰਨੀ ਚਾਹ ਰਿਹਾ ਮੈਂ ਵੀ, ਵੀ ਤੁਸੀਂ ਆਪਦੇ ਹੱਕਾਂ ਲਈ ਤੁਸੀਂ ਵੀ ਅੱਗੇ ਆਓ।
ਧਰਨਾ ਲਾਓ। ਹੂੰ ਨਹੀਂ, ਹਾਂ, ਨਹੀਂ ਤੂੰ ਤੁਸੀਂ ਨਿੱਤ ਨਿੱਤ ਇੱਕ ਗੱਲ ਕਹਿ ਦਿੰਦੇ ਆ ਵੀ ਇਹ ਕਰਜ਼ਾ ਚੱਕ ਲੈਂਦੇ ਆ
ਇਹ ਆਪਣੀ ਤਾਂ ਆਵਾਜ਼ ਚੱਕ ਨਹੀਂ ਰਹੇ। ਸਾਡੀ ਤਾਂ ਬਾਈ ਇੱਕੋ ਹੀ ਮੰਗ ਆ ਗਈ ਵੀ ਨਰੇਗਾ 'ਚ ਠੀਕ ਆ ਦਿਹਾੜੀ ਵਧਾਈ ਜਾਵੇ। ਕਿੱਡੀ ਕੁ ਮੰਗ ਮੰਗ ਲਈ ਅਸੀਂ ਬਾਈ।
ਤੇ ਬਾਈ ਬਈ ਅਸੀਂ ਵੀ ਚਾਹੁੰਦੇ ਆ। ਉਹਦੇ ਵਿੱਚ ਜਿਹੜਾ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ, ਉਹਦੇ ਵਿੱਚ ਬਈ ਲਿਖਿਆ ਗਿਆ ਇਹਦੇ ਵਿੱਚ ਦਿਹਾੜੀ ਸੌ ਦਿਨ ਦਾ ਜਿਹੜਾ ਤੁਹਾਨੂੰ ਹੁਣ ਕੰਮ ਮਿਲਦਾ ਗਾ ਨਰੇਗਾ ਦੇ ਵਿੱਚ, ਉਹਦੇ ਵਿੱਚ ਕਿਹਾ ਗਿਆ ਕਿ ਸਾਰਾ ਸਾਲ ਕੰਮ ਮਿਲਣਾ ਚਾਹੀਦਾ, ਦਿਹਾੜੀਆਂ ਮਿਲਣੀਆਂ ਚਾਹੀਦੀਆਂ। ਅਸੀਂ ਐਗਰੀ ਆ ਇਹਦੇ ਵਿੱਚ। ਤੁਸੀਂ ਕਿਤੇ ਧਰਨਾ ਲਾਓ, ਪ੍ਰੋਟੈਸਟ ਕਰੋ, ਜੇ ਤੁਹਾਡੇ ਨਾਲ ਕਿਸਾਨ ਯੂਨੀਅਨ ਨਾ ਆ ਕੇ ਬੈਠਣ ਤਾਂ ਅਸੀਂ ਵੀ ਕਿਸਾਨਾਂ ਨੂੰ ਗਲਤ ਕਵਾਂਗੇ।
ਬਾਈ ਜੀ ਕਿਤੇ ਨਹੀਂ ਦੇਖਿਆ ਮੈਂ ਤਾਂ, ਤੁਸੀਂ ਤੁਹਾਨੂੰ ਕਿੰਨੀਆਂ ਵੀਡੀਓ ਦਿਖਾ ਦਿੰਦਾ ਮੈਂ, ਕਿਤੇ ਕੋਈ ਇੱਕ ਕਿਸਾਨ ਆਗੂ ਆ ਕੇ ਬੈਠਾ ਹੋਵੇ ਤਾਂ ਦੱਸੋ।
ਤੁਸੀਂ ਧਰਨਾ ਲੱਗਿਆ ਦਿਖਾਓ ਨਾ, ਤੁਸੀਂ ਕਦੋਂ ਪ੍ਰੋਟੈਸਟ ਕੀਤਾ ਇਸ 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 ਗੱਲ?
ਬਾਈ ਜੀ ਇਸ ਗੱਲ ਤੇ ਕੀਤਾ ਪ੍ਰੋਟੈਸਟ, ਥੋੜੇ ਦਿਨ ਹੀ ਹੋ ਗਏ ਆਗੇ।
ਹੂੰ
ਆਪਣਾ ਮੁਕਤਸਰ ਦੇ ਨਾਲ ਪਿੰਡ ਖੜੁੰਜ ਦੇ ਵਿੱਚ ਧਰਨਾ ਲਾਇਆ ਸੀਗਾ ਮਜ਼ਦੂਰਾਂ ਨੇ, ਉੱਥੇ ਕੋਈ ਵੀ ਨਹੀਂ ਆਇਆ ਵੀ
ਹੂੰ ਹੂੰ ਕਿਸੇ ਸੋਸ਼ਲ ਮੀਡੀਆ ਤੇ ਜਾਂ ਕਿਤੇ ਆਪਾਂ ਸੁਨੇਹਾ ਤਾਂ ਲਾਉਣਾ ਹੀ ਆ।
ਵੀਰੇ। ਪੋਸਟ ਪੋਸਟ ਕਰਕੇ ਸਪੈਸ਼ਲ ਦੱਸਿਆ ਹੋਇਆ ਸੀਗਾ ਬਾਈ ਅਸੀਂ ਇਸ ਧਰਨਾ ਲਾਵਾਂਗੇ ਆਪਣੀਆਂ ਮੰਗਾਂ ਦੇ ਲਈ, ਵੀ ਸਾਰਿਆਂ ਨੂੰ ਕਿਸਾਨ ਜਥੇਬੰਦੀਆਂ।
ਹੂੰ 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 ਕਿਹੜੀਆਂ ਮੰਗਾਂ ਸੀਗੀਆਂ ਤੁਹਾਡੀਆਂ?
ਸਾਡੀ ਸਿਰਫ ਆਹੀ ਸੀ ਮਨਰੇਗਾ ਦੇ ਵਿੱਚ ਸਾਡੀ ਦਿਹਾੜੀ ਵਧਾਈ ਜਾਵੇ ਤੇ ਸਾਨੂੰ ਕੰਮ ਪੂਰਾ ਮਿਲਣਾ ਚਾਹੀਦਾ, ਸਾਲ ਦੇ ਸਾਲ ਕੰਮ ਮਿਲਣਾ ਚਾਹੀਦਾ।
ਹਾਂ,
ਸਾਡੀ ਤਾਂ ਹੋਰ ਕੋਈ ਮੰਗ ਹੀ ਨਹੀਂ।
ਅੱਛਾ ਫਿਰ, ਅੱਛਾ ਚੱਲ ਠੀਕ ਹੈ। ਇੱਕ ਬਈ ਤੁਸੀਂ ਤੂੰ ਆਪਦੇ ਲਾਈਵ ਦੇ ਵਿੱਚ ਇਹ ਗੱਲ ਕਹੀ ਸੀਗੀ ਵੀ ਅਸੀਂ ਤਾਂ ਕਣਕ ਮੁੱਲ ਲੈ ਲਾਂਗੇ, ਮੁੱਲ ਲੈ ਕੇ ਆਪਦਾ ਘਰੇ ਬਹਿ ਜਾਂਗੇ ਅਸੀਂ, ਪਰ ਇਹਨਾਂ ਦੇ ਨਹੀਂ ਜਾਂਦੇ, ਇਹਨਾਂ ਦੇ ਕੰਮ ਕਰਨ ਨਹੀਂ ਜਾਂਦੇ, ਕਿਸਾਨਾਂ ਦੇ ਐ ਨਹੀਂ ਕਰਦੇ। ਤੇ ਬਈ ਕਣਕ ਜਿਹੜੀ ਤੁਸੀਂ ਖਾ ਰਹੇ ਆ, ਤੂੰ ਮੁੱਲ ਲੈ ਲਏਗਾ, ਅਸੀਂ ਮੰਨਦੇ ਆ ਸੌ ਪਰਸੈਂਟ ਤੇ ਨਾਲ ਐਗਰੀ ਆ, ਤੂੰ ਕਣਕ ਮੁੱਲ ਲੈ ਲਏਗਾ ਤੇ ਕਣਕ ਉਗਾ ਕੌਣ ਰਿਹਾ ਬਈ?
ਉੱਥੇ ਕੰਮ ਕੌਣ ਕਰਦਾ ਬਈ?
ਕਿਸਾਨ ਕੰਮ ਕਰਦਾ ਬਈ। ਜੇ
ਕਿਸਾਨ ਤਾਂ ਵੀਰੇ ਚੱਟੇ ਪਾ ਕੇ ਆਉਂਦਾ, ਵੇਖਦਾ ਕਿ ਵੀ ਮੇਰੀ ਜ਼ਮੀਨ ਬੀਜਤੀ ਕਿ ਨਹੀਂ ਬੀਜੀ ਇਹਨਾਂ ਨੇ ਫਸਲ।
ਬਈ ਉਹ ਕੋਈ ਕੋਈ ਕਿਸਾਨ ਹੋਊਗਾ, ਨਹੀਂ ਕਿਸਾਨ ਮਿਡਲ ਕਲਾਸ ਆ।
ਮੈਂ ਤਾਂ ਜਿੰਨੇ ਦੇਖੇ ਹੈਗੇ ਬਾਈ ਸਾਰੇ, ਜਿਹਦੇ ਕੋਲੇ ਸਿਰਫ ਬਾਈ ਮੰਨ ਲਾ ਦੋ ਚਾਰ ਕਿੱਲੇ ਆ, ਠੀਕ ਆ, ਉਹੀ ਆਪ ਖੇਤੀ ਕਰਦਾ।
ਹੂੰ
ਚਾਲੀ ਪੰਜਾਹ ਕਿੱਲਿਆਂ ਵਾਲਾ ਕੋਈ ਖੇਤੀ ਨਹੀਂ ਕਰਦਾ ਵੀਰੇ।
ਹਾਂ,
ਚੱਕ ਚੱਕ ਕੇ ਕਰਜ਼ੇ ਕੋਠੀਆਂ ਪਾ ਲੈਂਦੇ ਆ, ਟਰੈਕਟਰ ਲੈ ਲੈਂਦੇ ਆ, ਹੂ ਹੂ ਕਰਦੇ ਫਿਰਦੇ ਰਹਿੰਦੇ ਆ, ਲਾਲਾ ਲਾਲਾ ਕਰਦੇ, ਠੀਕ ਆ, ਆਪਦੇ ਜਵਾਕ ਜੱਲੇ ਬਾਹਰ ਭੇਜਦੇ ਤੇ ਉਹ ਤਾਂ ਸਰਦਾਰੀਆਂ ਕਰਦੇ ਆ।
ਫਿਰ ਫਿਰ ਗੱਲ ਤਾਂ ਤੇਰੀ ਉਹੀ ਫੇਰ ਆ ਗਈ ਨਾ ਬਈ ਤੈਨੂੰ
ਫੇਰ ਧਰਨਾ ਲਾ ਲੈਂਦੇ, ਪਰ ਸਾਡੇ ਕਰਜ਼ੇ ਮਾਫ ਕਰੋ।
ਯਾਰ ਬਈ ਮੇਰੀ ਤੂੰ ਬਈ ਗੱਲ ਕਿਉਂ ਡਿਵਰਟ ਕਰ ਰਿਹਾ?
ਕਿਉਂ ਕਿਸਾਨ, ਕਿਉਂ ਸਰਕਾਰ ਕਰਜ਼ਾ ਮਾਫ ਕਰੇ ਬਾਈ?
ਗੱਲ ਆ ਰਹੀ, ਅਸੀਂ ਆਪਾਂ ਗੱਲ ਕਰ ਰਹੇ ਆ ਬਈ ਤੂੰ ਕਣਕ ਦੀ, ਕਣਕ ਕਿਸਾਨ ਬੀਜਦਾ ਤਾਂ ਫੇਰ ਹੀ ਤੂੰ ਖਾਏਂਗਾ। ਜੇ ਕਿਸਾਨਾਂ ਨੇ ਕਣਕ ਬੀਜਣੀ ਬੰਦ ਕਰਤੀ ਜਾਂ ਸਬਜ਼ੀਆਂ ਬੀਜਣੀਆਂ ਬੰਦ ਕਰਤੀਆਂ, ਖਾਏਂਗਾ ਕੀ ਤੂੰ?
ਯਾਰ ਕਮਾਲ ਹੋ ਗਈ, ਜਦੋਂ ਹੁਣ ਮੰਨ ਕੇ ਚੱਲ ਅਸੀਂ ਮੁੱਲ ਲੈਨੇ ਹੁਣ ਵੀ, ਹੁਣ ਕਿਹੜਾ ਸਾਡੇ ਘਰੇ ਕਣਕ ਸੱਟ ਕੇ ਆਂਦਾ, ਸਾਡੇ ਫ੍ਰੀ ਸੱਟ ਕੇ ਆਂਦੇ ਆ।
ਮੁੱਲ ਲੈਨੇ ਆ ਬਈ ਯਾਰ, ਤੁਸੀਂ ਤੁਹਾਡੇ ਘਰੇ ਕੋਈ ਨਹੀਂ ਫ੍ਰੀ ਇਹ ਕਾਰਡ ਤਾਂ ਫਿਰ ਬਈ ਤੁਸੀਂ ਬਣਾਉਣਾ, ਉਹ ਤੁਹਾਨੂੰ ਉਹ ਉਹ ਕਿਸਾਨਾਂ ਨੇ ਬਣਾਉਣੇ ਆ।
ਸਾਡਾ ਤਾਂ ਕਾਰਡ ਵੀ ਨਹੀਂ ਬਣਿਆ, ਬਣਾ ਕੇ ਨਹੀਂ ਦਿੰਦਾ ਬਈ ਕੋਈ।
ਸਰਕਾਰ ਹੀ ਬਣਾ ਕੇ ਦੇਊਗੀ ਨਾ ਹੁਣ।
ਸਰਕਾਰ ਬਣਾਓ, ਪਰ ਤੂੰ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰੋ।
ਸਰਕਾਰ ਜਦੋਂ ਯਾਰ ਮੰਨ ਲਾ ਹੁਣ ਸਰਕਾਰ ਨੂੰ ਤੰਗ ਹੀ ਕਿਸਾਨ ਇੰਨਾ ਕਰੀ ਜਾਂਦੇ ਕਿ ਉਹ ਤਾਂ ਸਾਰਿਆਂ ਨੂੰ ਇੱਕੇ ਰੱਸੇ ਮੰਨਦੇ ਆ।
ਯਾਰ ਬਾਈ ਤੂੰ ਤਾਂ ਹਰੇਕ ਰੱਸੇ ਤੇ ਕਿਸਾਨ ਕਿਸਾਨ ਕਰੀ ਨਾ, ਮੇਰੀ ਗੱਲ ਸੁਣ ਲੈ। ਤੂੰ ਕਹਿੰਦਾ ਤੂੰ ਕਹਿੰਦਾ ਵੀ ਸਾਡੇ ਘਰੇ ਕਿਹੜਾ ਕਿਸਾਨ ਕਣਕ ਸੱਟ ਕੇ ਜਾਂਦੇ ਆ?
ਵੀਰੇ ਕਿਸਾਨ ਗਲਤ ਆ ਤੇ ਗਲਤ ਹੀ ਰਹਿਣਗੇ, ਨਹੀਂ ਸੱਟ ਕਹਿੰਦੇ।
ਬਈ ਨਹੀਂ ਸੱਟ ਕੇ ਜਾਂਦੇ ਤੇ ਕਣਕ ਬੀਜਦਾ ਕੌਣ ਆ ਖੇਤਾਂ ਦੇ ਵਿੱਚ?
ਹਾਂ ਮੈਂ ਹੁਣੇ ਤਾਂ ਤੁਹਾਨੂੰ ਦੱਸ ਕੇ ਆਇਆ ਸੀ ਬੀਜਦੇ ਆ ਬਾਈ, ਹੋਰ ਕੌਣ ਬੀਜਦਾ?
ਬਈ ਤੁਸੀਂ ਆਪਦੀ ਉੱਥੇ ਆਪਦੀ ਆਪਦੀ ਦਿਹਾੜੀ ਦੇ ਪੈਸੇ ਤਾਂ ਲੈਣੇ ਹੀ ਆ ਉੱਥੇ, ਤੁਸੀਂ ਕਿਹੜਾ ਫ੍ਰੀ 'ਚ ਜਾ ਕੇ ਕੰਮ ਕਰੇ ਆਉਣੇ ਆ?
ਤੇ ਫਿਰ ਗੱਲ ਤਾਂ ਹੋਈ, ਉਹ ਆਪਦੀ ਆਪ ਕਿਉਂ ਨਹੀਂ ਬੀਜਦਾ?
ਤੇ ਵੀ ਤੇ ਜੇ ਬਾਈ ਜੇ ਤੁਸੀਂ ਤੁਹਾਨੂੰ ਸਾਦਾ ਤਾਂ ਤੁਹਾਨੂੰ ਪੈਸੇ ਦਿੰਦਾ ਨਾ ਉਹ, ਤੁਹਾਨੂੰ ਫ੍ਰੀ ਦੇ ਵਿੱਚ ਤਾਂ
ਪੈਸੇ ਕਿੰਨੇ ਕੁ ਦੇ ਦਿੰਦਾ? ਤਿੰਨ ਸੌ ਰੁਪਇਆ ਦਿਹਾੜੀ ਆਮ ਮਜ਼ਦੂਰ ਦੀ, ਪੰਜ ਸੌ ਰੁਪਇਆ ਦਿਹਾੜੀ ਆ।
ਬਾਈ ਉਹ ਤਾਂ ਜਿੰਨੀ ਤੁਹਾਡੀ ਦਿਹਾੜੀ ਫਿਕਸ ਕੀਤੀ ਹੋਈ ਹੈ ਤੁਹਾਡੀ।
ਸਾਨੂੰ ਤਾਂ ਸਾਲ ਤੇ ਕਹਿ ਦੇਣਗੇ ਨੱਬੇ ਹਜ਼ਾਰ ਲੈ ਲਾ,
ਬਈ ਤੁਹਾਨੂੰ ਧੱਕੇ ਨਾਲ ਤਾਂ ਨਹੀਂ ਕੋਈ ਲੈ ਕੇ ਆਂਦਾ?
ਧੱਕੇ ਵਾਲਾ ਕੰਮ ਹੀ ਆ ਬਾਈ। ਉਦੋਂ ਤਾਂ ਕਹਿਣਗੇ ਸਾਨੂੰ ਤਾਂ
ਬਈ ਤੁਹਾਨੂੰ ਧੱਕੇ ਨਾਲ ਕੌਣ ਕਹਿ ਦੂਗਾ ਯਾਰ? ਤੈਨੂੰ ਮੈਂ ਕਹਿੰਦਾ ਵੀ ਚੱਲ ਮੇਰੇ ਖੇਤ ਕੰਮ ਕਰ, ਤੂੰ ਧੱਕੇ ਨਾਲ ਕਿਵੇਂ ਆ ਜਾਏਗਾ ਬਈ?
ਜਦੋਂ ਬਾਈ ਅਸੀਂ ਮੰਗ ਅਸੀਂ ਨਾ ਜਾਵਾਂਗੇ ਤਾਂ ਢਿੱਡ ਮਾਰਾ ਬਾਈ ਕੋਈ ਹੋਰ ਜਾ ਵੜਦਾ, ਠੀਕ ਆ, ਹੋਰ ਮਜ਼ਦੂਰ ਚੱਲ ਜਾਂਦਾ ਕੋਈ, ਅਗਲਾ ਕਹਿ ਦਿੰਦਾ ਹੈਗਾ ਵੀ ਬਾਈ ਤੈਨੂੰ ਮੈਂ ਹੁਣੇ ਦੱਸ, ਏਕਾ ਕਾਹਦਾ ਹੋਵੇ ਬਾਈ, ਜਿਹਦੇ ਘਰੇ ਰੋਟੀ ਨਹੀਂ ਪੱਕਦੀ ਉਹ ਕੀ ਏਕਤਾ ਕਰੂਗਾ?
ਯਾਰ ਹੋਰ ਕਿਵੇਂ ਜਾ ਵੜੂਗਾ ਬਈ? ਇਹ ਤਾਂ ਇਹ ਇਹਦਾ ਮਤਲਬ ਫਿਰ ਤੁਹਾਡੇ ਮੈਂ ਤੁਹਾਡੇ 'ਚ ਇੱਕ ਹੈ ਨਹੀਂ ਯਾਰ। ਬਾਈ ਤੂੰ ਤਾਂ
ਏਕਾ ਕਰੂਗਾ ਕਿ ਨਾਲ ਆਪਦਾ ਅੜੀ 'ਚ ਰਹੂਗਾ ਉਹ?
ਅੜੀ ਦੇ ਵਿੱਚ ਨਹੀਂ ਬਾਈ, ਤੂੰ ਗੱਲ ਇਹ ਤੂੰ ਤਾਂ ਯਾਰ ਰੋਟੀ ਤੇ ਨਹੀਂ, ਤੂੰ ਕਹਿੰਦਾ ਵੀ ਅੱਛਾ ਜੇ ਤੂੰ ਕਹਿੰਦਾ ਵੀ ਕਿਸਾਨਾਂ ਤੋਂ ਪੈਸੇ, ਕਿਸਾਨ ਕੋਲ ਇੰਨੀ ਕਿੰਨੀ ਕੁ ਜਾਇਦਾਦ ਆ ਬਈ?
ਉਹਦੇ ਜੇ ਅੜੂਗਾ ਤੇ ਉਹਦੇ ਘਰੇ ਰੋਟੀ ਨਹੀਂ ਪੱਕਣੀ ਬਾਈ, ਕੀ ਕਰੂਗਾ ਉਹ?
ਤੂੰ ਕਿੰਨੇ ਕੁ ਕਿਸਾਨ ਚੱਲ ਕੋਈ ਹੋਣਗੇ, ਥੋੜੇ ਹੋਣਗੇ ਵੱਧ ਜ਼ਮੀਨਾਂ ਵਾਲੇ ਬਈ। ਕਿਸਾਨ ਵੀ, ਕਿਸਾਨ ਦਾ ਹਾਲ ਵੀ ਮਜ਼ਦੂਰ ਵਾਲਾ ਹੀ ਹੋਇਆ ਪਿਆ ਹੈਗਾ। ਇੱਕ ਬਸ ਸ਼ਰਮ ਦਾ ਮਾਰਾ ਉਹ ਦਿਹਾੜੀ ਨਹੀਂ ਕਰ ਸਕਦਾ, ਠੀਕ ਆ, ਕੰਮ ਤਾਂ ਉਹ ਵੀ ਕਰਦਾ ਹੀ ਆ।
ਬਾਈ ਜੀ ਕੋਈ ਕੋਈ ਮਜ਼ਦੂਰ ਵਾਲਾ ਹਾਲ ਨਹੀਂ ਵੀਰੇ, ਜੇ ਸਾਡਾ ਸਾਡਾ ਹਾਲ ਅਸੀਂ ਤਾਂ ਚਿੱਟੇ ਪਾ ਕੇ ਘੁੰਮਦੇ ਨਹੀਂ ਬਾਈ ਯਾਰ, ਅਸੀਂ ਤਾਂ ਕਿਸਾਨ ਵਾਧੂ ਲੈ ਰਿਹਾ ਕਿਸਾਨ ਹਾਂ ਤਾਂ ਲੈ ਕਰਜ਼ੇ ਚੱਕਦੇ ਆ ਕਿ ਉਹ ਕਹਿੰਦੇ ਸੱਦੇ ਧੱਕੇ ਨਾਲ ਸਾਨੂੰ ਕਹਿੰਦੇ ਮਾਫ ਕਰੋ, ਕਰਜ਼ੇ ਨਾ ਲੈਣ।
ਹੋਰ ਹੋਰ ਯਾਰ ਛੋਟੇ ਕਿਸਾਨ ਕਿਉਂ ਫਾਹੇ ਬਈ? ਫਾਹੇ ਕੌਣ ਲੈ ਰਿਹਾ? ਉਹੀ ਤਾਂ ਗੱਲ ਆ, ਤੇ ਜੇ ਕਰਜ਼ੇ ਚੱਲ ਰਹੇ ਆ
ਅਸੀਂ ਨਹੀਂ ਲੈਂਦੇ ਕਰਜ਼ੇ, ਅਸੀਂ ਗਰੀਬ ਆ, ਅਸੀਂ ਕਿਉਂ ਨਹੀਂ ਕਰਜ਼ਾ ਲੈਂਦੇ?
ਯਾਰ ਬਈ ਕਰਜ਼ੇ ਤੁਸੀਂ ਯਾਰ ਬਈ ਗੱਲ ਤਾਂ ਉੱਥੇ ਹੀ ਆ ਜਾਂਦੀ ਨਾ ਬਈ ਹੁਣ ਕਰਜ਼ਾ ਵੀ ਤੁਸੀਂ ਲੈ ਲਓ, ਤੁਹਾਨੂੰ ਤੁਹਾਡੇ ਵਾਸਤੇ ਕਿਹੜਾ ਬੈਂਕ ਬੰਦ ਆ?
ਸਾਨੂੰ ਤਾਂ ਕੋਈ ਕਰਜ਼ਾ ਵੀ ਨਹੀਂ ਦਿੰਦਾ ਤੇ ਸਾਨੂੰ ਦੇ ਦੇ ਕਰਜ਼ਾ ਕੋਈ ਦਿੰਦਾ ਹੀ ਨਹੀਂ, ਕੋਈ ਦਿੰਦਾ ਹੀ ਨਹੀਂ ਕੋਈ ਚੀਜ਼।
ਉਹਦੇ ਵਾਸਤੇ ਬਈ ਕੋਈ ਚੀਜ਼ ਚਾਹੀਦੀ ਹੁੰਦੀ ਆਪਾਂ ਨੂੰ ਦੇਣਾ ਪੈਂਦਾ
ਆਪਦੀ ਜ਼ਮੀਨ ਦਿਖਾ ਕੇ ਕਹੇ ਉਹਨਾਂ ਨੂੰ ਤਾਂ ਵਗਲਾ ਲੈਂਦੇ ਵੀ ਸਾਨੂੰ ਬਾਈ ਜੀ ਕਰਜ਼ਾ ਦੇ ਦਿਓ, ਮੁੜ ਕੇ ਕਹਿੰਦੇ ਅਸੀਂ ਫਾ ਲਾਵਾਂਗੇ।
ਯਾਰ। ਫਾ ਬਾਈ ਤੂੰ ਆਹੀ ਗੱਲ ਤੂੰ ਬੋਲੀ ਨਾ, ਆਹੀ ਗੱਲ ਬੋਲੀ ਨਾ, ਤੈਨੂੰ ਤਕਲੀਫ ਕਾਹ ਤੋਂ ਆ? ਤੈਨੂੰ ਤੈਨੂੰ ਕਿਸਾਨਾਂ ਦੀ
ਤਕਲੀਫ ਮੈਨੂੰ ਇਸ ਗੱਲ ਤੋਂ ਆ ਬਾਈ ਜੀ, ਅਸੀਂ ਕਿਰਤ ਕਰਨ ਵਾਲੇ ਬੰਦੇ ਆ, ਦਿਹਾੜੀਦਾਰ ਬੰਦੇ ਆ। ਮੈਂ ਤੈਨੂੰ ਪਹਿਲਾਂ ਵੀ ਦੱਸ ਖੜਾ, ਮੈਂ ਦੁਕਾਨ ਤੇ ਲੱਗਿਆ, ਮੈਂ ਤੀਜੇ ਦਿਨ ਆ ਕੇ ਸਾਡਾ ਸ਼ਟਰ ਬੰਦ ਕਰਾ ਦਿੰਦੇ ਆ।
ਹੂੰ ਹੂੰ
ਅਗਲਾ ਜਿਹਦੇ ਮੈਂ ਕੰਮ ਤੇ ਲੱਗਿਆ ਉਹ ਘੱਟੋ ਥੋੜੀ ਮੈਨੂੰ ਘਰੇ ਬੈਠਣ ਨੂੰ ਰੋਟੀ ਦੇਊਗਾ, ਉਹ ਤਾਂ ਕਹੂਗਾ ਦੁਕਾਨ ਬੰਦ ਹੋ ਗਈ।
ਨਹੀਂ ਤੀਜੇ ਤੀਜੇ ਦਿਨ ਸ਼ਟਰ ਬੰਦ ਕਰਦੇ, ਧਰਨਾ ਲਾਉਂਦੇ, ਕੋਈ ਹੱਕਾਂ ਵਾਸਤੇ ਲਾਉਂਦੇ ਆ
ਆ ਕੇ ਰੋਹ ਮਾਰਦੇ ਆ ਕੇ ਬੰਦ ਕਰੋ ਓਏ।
ਤੇ ਫਿਰ ਆਪਦੇ ਹੱਕਾਂ ਵਾਸਤੇ ਲਾਉਂਦੇ ਆ।
ਸਾਡੇ ਹੱਕ ਕਿੱਥੇ ਉਹਦੇ ਚ?
ਤੇ ਬਈ ਹੱਕ ਯਾਰ ਜੇ ਤੁਹਾਡਾ ਕੋਈ ਹੱਕ ਹੋਊਗਾ ਤੁਸੀਂ ਤੁਸੀਂ ਬੰਦ ਕਰੋ।
ਨਹੀਂ ਕਿਹੜੀ ਜਥੇਬੰਦੀ ਦੇ ਮਗਰ ਜਾਈਏ ਮੈਨੂੰ ਤੂੰ ਦੱਸ ਬਾਈ।
ਤੁਸੀਂ ਬਾਈ ਜਿਹੜੀ ਤੁਹਾਨੂੰ ਚੰਗੀ ਲੱਗਦੀ ਉਹਦੇ ਮਗਰ ਜਾਓ, ਜਿਹੜੀ ਤੁਹਾਨੂੰ ਚੰਗੀ ਲੱਗਦੀ ਉਹਦੇ ਮਗਰ ਜਾਓ।
ਨਹੀਂ ਕਿਹੜੀ ਜਥੇਬੰਦੀ ਮਗਰ ਜਾਈਏ? ਤੇ ਉਹਨਾਂ ਦੇ ਤਾਂ ਸਾਰਿਆਂ ਦੇ ਰੌਲੇ ਕੁਰਸੀ ਦਾ ਬਾਈ, ਰੌਲਾ ਹੀ ਕੁਰਸੀ ਦਾ ਸੀ, ਕੁਰਸੀ ਮਗਰ ਉਹਨੂੰ ਕੁਰਸੀ ਦਵਾ ਕੇ ਅਸੀਂ ਕਰ ਲਗੇ।
ਜਿਹੜਾ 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 ਕੋਈ ਬਾਈ ਮਜ਼ਦੂਰਾਂ ਦੀਆਂ ਯੂਨੀਅਨਾਂ ਵੀ ਬਣੀਆਂ ਵਾਂਗਾ,
ਹਾਂ ਤਾਂ ਹੀ ਤਾਂ ਫਿਰ ਅਸੀਂ ਬੋਲ ਰਹੇ ਹਾਂ ਹੁਣ, ਬੋਲਾਂਗੇ ਅਸੀਂ ਬਾਈ, ਬਾਈ ਅਸੀਂ ਬੋਲਾਂਗੇ, ਅਸੀਂ ਆਪਦਾ ਪ੍ਰੋਟੈਸਟ ਕਰਾਂਗੇ।
ਮੈਂ ਉਹੀ ਕਹਿੰਦਾ ਤੁਸੀਂ ਆਪਦੀ ਯੂਨੀਅਨ ਬਣਾ ਕੇ ਤੁਸੀਂ ਵੀ ਤਾਂ ਪ੍ਰੋਟੈਸਟ ਕਰਦੇ ਹੀ ਹੋ। ਜਿੱਦੇ ਜਿੱਦੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜਿੱਦੇ ਤੁਸੀਂ ਆਪਦਾ ਪ੍ਰੋਟੈਸਟ ਕਰਦੇ ਆ ਬਾਈ ਤੁਸੀਂ ਵੀ ਤਾਂ ਤੁਸੀਂ
ਅਸੀਂ ਕਿੰਨੇ ਕੁ ਦਿਨ ਕਰ ਲਾਂਗੇ ਪ੍ਰੋਟੈਸਟ ਬਾਈ?
ਯਾਰ ਬਾਈ ਤੁਸੀਂ ਵੀ ਤਾਂ ਦੁਕਾਨ ਯਾਰ ਗੱਲ ਤਾਂ ਉਹੀ ਆ ਯਾਰ ਬਾਈ।
ਠੀਕ ਆ, ਸਾਡੇ ਘਰੇ ਰੋਟੀ ਨਹੀਂ ਪੱਕਣੀ, ਦਸ ਦਿਨ ਕਰ ਲਗਾਤਾਰ ਅਸੀਂ ਪ੍ਰੋਟੈਸਟ ਕਰ ਲਗੇ ਬਾਈ।
ਇੱਕ ਮਿੰਟ, ਤੂੰ ਬਾਈ ਕਿਉਂ ਫਿਰ ਤੈਨੂੰ ਕੀ ਪ੍ਰੋਬਲਮ ਹੈ ਇਹਦੇ ਵਿੱਚ ਯਾਰ?
ਬਾਈ ਜੀ ਪ੍ਰੋਬਲਮ ਮੈਨੂੰ ਆਪਦੀ ਢਿੱਡ ਦੀ, ਆਪਦੇ ਪਰਿਵਾਰ ਦੀ ਪ੍ਰੋਬਲਮ ਆ ਬਾਈ ਜੀ।
ਢਿੱਡ ਦੀ ਪ੍ਰੋਬਲਮ ਹੈ, ਤੂੰ ਕੰਮ ਕਰ ਯਾਰ।
ਬਾਈ ਮੈਂ ਤੈਨੂੰ ਪਹਿਲਾਂ ਵੀ ਕਿਹਾ ਕਿ ਹਟਿਆ ਕੰਮ ਮੈਂ ਕਰਾਂ ਕਿੱਥੇ, ਜਿੱਥੇ ਕੰਮ ਕਰਦੇ ਤੀਜੇ ਦਿਨ ਦਾ ਧਰਨਾ ਲਾ ਕੇ ਦੁਕਾਨਾਂ ਬੰਦ ਕਰਾ ਜਾਂਦੇ ਉਹ।
ਨਹੀਂ ਤੁਸੀਂ ਨਹੀਂ ਜਿੱਦੇ ਇੱਕ ਮਿੰਟ ਇੱਕ ਮਿੰਟ ਮੇਰਾ ਸਵਾਲ ਲੈ ਲੈ, ਜਿੱਦੇ ਤੁਸੀਂ ਧਰਨਾ ਲਾਉਣੇ ਆ ਉਹਦੇ ਤੁਸੀਂ ਨਹੀਂ ਬੰਦ ਕਰਦੇ
ਅਸੀਂ ਕਿਹੜਾ ਡੇਲੀ ਲਾਉਂਦੇ ਆ ਬਾਈ?
ਯਾਰ? ਫਿਰ ਡੇਲੀ ਤਾਂ ਕਿਸਾਨ ਵੀ ਨਹੀਂ ਲਾਉਂਦੇ ਕਿੱਥੇ?
ਡੇਲੀ ਵੇਖਦਾ ਮੈਂ ਤਾਂ ਬਾਈ ਯਾਰ, ਕਿਹੜੇ ਪਿੰਡ 'ਚ ਜਾਵੜਾ ਤੂੰ, ਉੱਥੇ ਬਠਿੰਡੇ ਜਾਵੜਾ ਚੌਂਕ 'ਚ, ਹਨੂਮਾਨ ਚੌਂਕ 'ਚ ਧਰਨਾ ਹੀ ਧਰਨਾ ਲੱਗਿਆ ਪਿਆ ਉੱਥੇ।
ਅੱਜ ਨਹੀਂ ਲੱਗਿਆ, ਅਸੀਂ ਤਾਂ ਵੇਖਿਆ ਨਹੀਂ ਕਿਤੇ ਬਈ। ਬਈ ਉਗਰਾਹਾਂ ਯੂਨੀਅਨਾਂ ਦੀ ਬੱਸ ਮੁੱਦੀ ਵੱਜੀ, ਉਹਦੇ ਵਿੱਚ ਪੰਜਾਂ ਦੀ ਮੌਤ ਹੋਈ ਆ, ਉਹਦੇ ਵਾਸਤੇ ਮੁਆਵਜ਼ਾ ਮੰਗ ਰਹੇ ਆ, ਕੀ ਗਲਤ ਆ ਉਹ?
ਕਾਹਦੇ ਤੇ ਹੋਈ ਆ ਮੌਤ ਉਹ?
ਕਾਹਦੇ ਤੇ ਐਕਸੀਡੈਂਟ ਹੋਇਆ ਬੱਸ ਦਾ?
ਕਿੱਥੇ ਚੱਲੇ ਸੀ ਉਹ? ਉਹ ਸਰਕਾਰ ਕਾਹਦਾ ਮੁਆਵਜ਼ਾ ਦੇਵੇ?
ਧਰਨੇ ਤੇ ਚੱਲੇ ਸੀ, ਧਰਨੇ ਤੇ ਚੱਲੇ ਸੀਗੇ, ਆਪਦੀਆਂ ਮੰਗਾਂ।
ਨਹੀਂ, ਸਾਡਾ ਕਾਹਦਾ ਮੁਆਵਜ਼ਾ? ਸਾਡਾ ਕੋਈ ਮਰ ਜਾਂਦਾ, ਸਾਨੂੰ ਤਾਂ ਮੁਆਵਜ਼ਾ ਮਿਲਦਾ ਨਹੀਂ।
ਤੇ ਤੁਸੀਂ ਯਾਰ ਮੰਗ, ਤੁਸੀਂ ਮੰਗੋ, ਤੁਸੀਂ ਧਰਨਾ ਲਾ ਲਓ ਬਾਈ।
ਸਾਡੀਆਂ ਮੰਗਾਂ ਵੀ ਫਿਰ ਨਾਲ ਰੱਖਣਾ ਸੀ, ਇੰਨੇ ਜੋਗੇ ਹੋਗੇ ਤਾਂ ਆਪਦੀਆਂ ਮੰਗਾਂ ਨਾ ਮੂਹਰੇ ਰੱਖ ਲਗੇ ਵੀਰੇ।
ਨਹੀਂ, ਉਹ ਉਹ ਬੱਸ ਸੀਗੀ।
ਸਾਡੀਆਂ ਮੰਗਾਂ ਕਿਉਂ ਨਹੀਂ ਨਾਲ ਰੱਖੀਆਂ ਜਾਂਦੀਆਂ ਵੀਰੇ?
ਕਿਹੜੀ ਮੰਗ ਰੱਖੀ ਤੁਹਾਡੀ
ਸਾਡਾ ਉਹਨਾਂ ਨੂੰ ਸਾਡਾ ਪਤਾ ਨਹੀਂ ਕਿ ਅਸੀਂ ਕੀ ਸਾਡੀ ਪੈਰਵਾਈ ਹੋ ਜਾਈਏ ਵੱਡੇ ਭਾਈ, ਇੰਨਾ ਹੀ ਬਹੁਤ ਆ ਸਾਨੂੰ ਤਾਂ, ਠੀਕ ਆ।
ਬਾਈ? ਜਾ ਕੇ ਜੇ ਤੁਸੀਂ ਕਹੋਗੇ ਨਾਲ। ਚਲੋ ਬਾਈ, ਧੰਨਵਾਦ ਤੇਰਾ ਬਹੁਤ ਬਹੁਤ।
ਹਾਂ
ਬਾਈ ਇਹੋ ਜਿਹੇ ਬੰਦੇ ਆ ਜਿਹੜੇ ਘੜੰਮ ਚੌਧਰੀ ਹੁੰਦੇ ਆ, ਇਹਨਾਂ ਨੂੰ ਪਿੰਡਾਂ ਦੇ ਵਿੱਚ ਕੋਈ ਪੁੱਛਦਾ ਨਹੀਂ ਹੁੰਦਾ, ਘਰ 'ਚ ਕੋਈ ਨਹੀਂ ਪੁੱਛਦਾ ਹੁੰਦਾ। ਇਹ ਸਿਰਫ ਫੇਸਬੁੱਕ ਤੇ ਬਹਿ ਕੇ ਹਾਲਾ ਲਾਲਾ ਕਰਨ ਵਾਲੇ ਹੁੰਦੇ ਆ। ਬਠਿੰਡੇ ਧਰਨਾ ਲੱਗਿਆ ਵਾ ਉਗਰਾਹਾਂ ਜਥੇਬੰਦੀ ਵੱਲੋਂ, ਕਿਉਂਕਿ ਧਰਨੇ ਤੇ ਜਾ ਰਹੀ ਬੱਸ ਦਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਕੋਠਾ ਗੁਰੂ ਕਾ ਤੋਂ ਪੰਜ ਲੋਕਾਂ ਦੀ ਮੌਤ ਹੋਈ ਸੀ। ਉਹਦੇ ਵਿੱਚ ਕੀ ਮੰਗ ਆ? ਸਿਰਫ ਮੰਗ ਇਹ ਆ ਕਿ ਦਸ ਲੱਖ ਰੁਪਈਆ ਤੇ ਨੌਕਰੀ ਦਿੱਤੀ ਜਾਵੇ, ਕਿਉਂਕਿ ਪਰਿਵਾਰ ਖਤਮ ਹੋ ਗਿਆ। ਧਰਨੇ ਤੇ ਜਾ ਰਹੇ ਸੀਗੇ, ਉਹ ਆਪਣੇ ਕੋਈ ਨਿੱਜੀ ਕੰਮ ਵਾਸਤੇ ਨਹੀਂ ਜਾ ਰਹੇ ਸੀ। ਮਜਬੂਰ ਕਿਹਨੇ ਕੀਤਾ ਧਰਨਾ ਲਾਉਣ ਵਾਸਤੇ? ਸਰਕਾਰਾਂ ਨੇ। ਪਰ ਇਹੋ ਜਿਹੇ ਬੰਦੇ ਆ ਜਿਹੜੇ ਕੁਛ ਕਿਸਾਨਾਂ ਵਿੱਚ ਵੀ ਹੈਗੇ, ਅਸੀਂ ਨਹੀਂ ਕਹਿੰਦੇ ਵੀ ਸਿਰਫ ਕਿਸਾਨ ਸਹੀ ਆ ਸਾਰੇ, ਨਹੀਂ, ਕਿਸਾਨਾਂ ਵਿੱਚ ਵੀ ਗਲਤ ਬੰਦੇ ਹੈਗੇ ਆ ਜਿਹੜੇ ਗਲਤ ਕੰਮ ਕਰਦੇ, ਜਿਹੜੇ ਮਤੇ ਪਾਉਂਦੇ ਆ। ਪਰ ਕੁਛ ਲੋਕ ਮਜ਼ਦੂਰਾਂ ਵਿੱਚ ਵੀ ਹੈਗੇ ਆ ਜਿਹੜਾ ਇਹ ਪਾੜਾ ਵਧਾ ਰਹੇ ਆ ਕਿਸਾਨ ਮਜ਼ਦੂਰਾਂ ਦਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸੀ, ਜਿੰਦਾਬਾਦ ਹੈ, ਜਿੰਦਾਬਾਦ ਰਹੂਗੀ। ਤੇ ਇਹੋ ਜਿਹੇ ਜਿਹੜੇ ਲੋਕ ਆ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਇਆ ਕਰੋ, ਕਿਉਂਕਿ ਇਹ ਆਪਣੀ ਸਿਰਫ ਵੀਡੀਓ ਚਲਾਉਣ ਦੇ ਮਾਰੇ ਜਾਂ ਵਿਊ ਲੈਣ ਦੀ ਖਾਤਰ ਕਿਸਾਨਾਂ ਨੂੰ ਮਾੜਾ ਚੰਗਾ ਬੋਲਣ ਲੱਗ ਜਾਂਦੇ। ਅੱਜ ਅਸੀਂ ਤੁਹਾਡੇ ਮੂਹਰੇ ਲਿਆ ਕੇ ਬੰਦਾ ਖੜਾ ਕਰਤਾ, ਕਿਉਂਕਿ ਅਸੀਂ ਕੱਲ ਇੱਕ ਵੀਡੀਓ ਪਾਈ ਸੀ ਬੰਦੇ ਦੀ ਜਿਹੜਾ ਕਿਸਾਨਾਂ ਬਾਰੇ ਗਲਤ ਬੋਲ ਰਿਹਾ ਸੀ। ਉਹਦੇ ਥੱਲੇ ਬਹੁਤ ਕਮੈਂਟ ਆਏ ਵੀ ਇਹ ਬੰਦਾ ਗਲਤ, ਇਹ ਬੰਦਾ ਸਹੀ ਬੋਲਦਾ ਗਾ, ਇਹ ਬੰਦਾ ਐਂ ਕਰਦਾ ਗਾ, ਇਹ ਐਂ ਕਰਦਾ। ਬਾਈ ਕਿਸਾਨ ਮਜ਼ਦੂਰਾਂ ਦੇ ਵਿੱਚ ਪਾੜਾ ਨਾ ਪਾਇਆ ਜਾਵੇ। ਕਿਸਾਨ ਮਜ਼ਦੂਰ ਇੱਕ ਸੀ, ਇੱਕ ਹੈ, ਇੱਕ ਰਹਿਣਗੇ। ਜੇ ਕੋਈ ਮਜ਼ਦੂਰਾਂ ਦੀ ਮੰਗ ਹੁੰਦੀ ਆ, ਕਿਤੇ ਧਰਨਾ ਲਾਉਂਦੇ ਆ, ਤਾਂ ਕਿਸਾਨਾਂ ਕਿਸਾਨ ਉਹਨਾਂ ਦੇ ਨਾਲ ਬਹਿੰਦੇ ਆ, ਜਥੇਬੰਦੀਆਂ ਸਾਰੀਆਂ ਇਕੱਠਾ ਹੋ ਕੇ ਬਹਿੰਦੇ ਆ। ਜੇ ਆਪਾਂ
ਜੀ, ਉਹਨਾਂ ਕੋਲੇ ਤਾਂ ਮੈਂ ਤੈਨੂੰ ਪਹਿਲਾਂ ਕਹਿ ਕੇ ਹਟਿਆ, ਉਹਨਾਂ ਕੋਲੇ ਤਾਂ ਜ਼ਮੀਨਾਂ ਜਾਇਦਾਦਾਂ ਹੈਗੀਆਂ, ਉਹ ਤਾਂ ਵਿਹਲੇ ਹੋ ਕੇ ਆਪਦੇ ਘਰੇ ਕਣਕ ਬਕਤ ਸਾਰਾ ਕੁਝ ਸਾਂਭ ਕੇ ਫੇਰ ਆਉਂਦੇ ਆ, ਜ਼ਮੀਨ ਫਸਲਾਂ ਵੇਚ ਕੇ, ਠੀਕ ਆ।
ਆ ਗਈ ਗੱਲ ਨਾ ਉਹੀ ਫੇਰ, ਇਹ ਬੰਦਾ ਵਾਰੀ ਵਾਰੀ ਇਹ ਬੰਦਾ ਵਾਰੀ ਵਾਰੀ ਕਿਸਾਨਾਂ ਦੀ ਜ਼ਮੀਨ ਤੇ ਆ ਰਿਹਾ, ਜ਼ਮੀਨ ਤੇ ਆ ਰਿਹਾ ਵੀ ਉਹਨਾਂ ਕੋਲ ਜ਼ਮੀਨ।
ਉੱਥੇ ਜਾ ਕੇ
ਬਾਈ ਤੈਨੂੰ ਜ਼ਮੀਨ ਰੜਕਦੀ ਆ, ਤੂੰ ਕਿਉਂ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਪਾੜਾ ਪਾ ਰਿਹਾ? ਤੇਰੇ ਵਰਗੇ ਬਈ, ਤੇਰੇ ਵਰਗੇ ਨਾ ਬਈ ਬੰਦੇ ਤੇਰੇ।
ਬਾਈ ਜੀ ਮੈਂ ਸਹੀ ਆਪਦੀ ਜਗ੍ਹਾ ਤੇ, ਠੀਕ ਆ। ਮੈਂ ਬਹੁਤ ਬਹੁਤ ਤੇਰਾ ਧੰਨਵਾਦ ਕਰਦਾ, ਠੀਕ ਆ, ਤੂੰ ਮੇਰੀ ਜਿਹੜੀ ਬਾਈਟ ਲੈਣ ਆਇਆ ਵੀਰੇ, ਠੀਕ ਆ। ਮੈਂ ਆਪਦੀ ਗੱਲ ਤੇ ਸਹੀ ਆ ਤਾਂ ਸਹੀ ਰਹੂੰਗਾ, ਠੀਕ ਆ।
ਚਲੋ ਕੋਈ ਨਹੀਂ। ਹੂੰ
ਇਹ ਨਜਾਇਜ਼ ਧਰਨੇ ਲਾਉਂਦੇ ਆ, ਤੀਜੇ ਦਿਨੋਂ ਜਾ ਕੇ ਕਿਤੇ ਫਲਾਨੇ ਥਾਂ ਤੇ ਲਾ ਲੈਂਦੇ, ਕਿਤੇ ਫਲਾਨੇ ਥਾਂ ਤੇ ਲਾ ਲੈਂਦੇ ਆ, ਠੀਕ ਆ।
ਹੂੰ ਹੂੰ
ਇਹ ਆਪਦੀਆਂ ਮੰਗਾਂ ਇਹ ਵੀ ਤਾਂ ਵੈਸੇ ਮਨਵਾਈ ਸਕਦੇ, ਸਿੱਧਾ ਸਰਕਾਰ ਕੋਲੇ ਜਾਣ ਸਾਰੀਆਂ ਕਿਸਾਨ ਯੂਨੀਅਨਾਂ ਅੱਗੋਂ ਹੋ ਕੇ ਸਿੱਧਾ ਉੱਥੇ ਜਾ ਕੇ।
ਤੇ ਬਈ ਧਰਨੇ ਲਾ ਕੇ ਸਿੱਧਾ ਕਿੱਥੇ ਜਾਣਾ? ਚਲੋ ਕੋਈ ਗੱਲ ਨਹੀਂ ਬਈ,
ਬਾਈ ਜੀ ਪੰਜਾਬ 'ਚ ਧਰਨੇ ਕਿਉਂ ਲਾਉਂਦੇ, ਦਿੱਲੀ ਲਾਉਣ ਜਾ ਕੇ, ਉੱਥੇ ਹੀ ਮੈਂ ਪਹਿਲਾਂ ਆਇਆ ਸੀ।
ਜੇ ਕੋਈ ਮਜ਼ਦੂਰਾਂ ਦਾ ਕੋਈ ਰੌਲਾ ਹੁੰਦਾ, ਕੋਈ ਮੰਗਾਂ ਹਨ, ਤਾਂ ਕਿਸਾਨਾਂ ਦੇ ਨਾਲ ਰਲ ਮਿਲ ਕੇ ਇਕੱਠੇ ਧਰਨਾ ਲਾਓ, ਏਕੇ ਦੇ ਵਿੱਚ ਬਰਕਤ ਹੁੰਦੀ ਹੈ। ਇਹ ਜਿਹੜੀ ਵੀਡੀਓ ਬਣਾਈ ਗਈ ਹੈ, ਸਾਡੀ ਟੀਮ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਕਿ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਏਕਤਾ ਰੱਖ ਕੇ ਧਰਨੇ ਲਾ ਕੇ ਆਪਣੀਆਂ ਮੰਗਾਂ ਸਰਕਾਰ ਤੋਂ ਮੰਗਵਾਉਣ। ਕੁਛ ਘੜੰਮ ਚੌਧਰੀ ਹੁੰਦੇ ਆ, ਕਿਸਾਨਾਂ ਵਿੱਚ ਵੀ ਹੁੰਦੇ ਆ, ਮਜ਼ਦੂਰਾਂ ਵਿੱਚ ਵੀ ਹੁੰਦੇ ਆ, ਜਿਹੜੇ ਹਰ ਰੋਜ਼ ਫੇਸਬੁੱਕ ਤੇ ਲਾਈਵ ਹੋ ਕੇ ਹਾਲਾ ਲਾਲਾ ਕਰਕੇ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਉੱਤੇ ਬਿਲਕੁਲ ਵੀ ਯਕੀਨ ਨਾ ਕਰੋ। ਕਿਸਾਨ ਮਜ਼ਦੂਰ ਇੱਕ ਸੀ, ਇੱਕ ਹੈ ਤੇ ਇੱਕ ਰਹਿਣਗੇ। ਅਸੀਂ ਇਹ ਮੈਸੇਜ ਦਿੱਤਾ ਕਿ ਇੱਕ ਰਹੋ, ਜਿਵੇਂ ਕਿ ਅਸੀਂ ਇਹ ਨਾਲ ਬੰਦਾ ਠੱਲੇ ਸੀ, ਸਾਡੀ ਲੋਕ ਪੰਜਾਬ ਟੀਵੀ ਦੀ ਟੀਮ ਦਾ ਹੀ ਬੰਦਾ ਸੀਗਾ ਤੇ ਜਿਹਦੇ ਨਾਲ ਅਸੀਂ ਬਹਿਸ ਦਿਖਾਈ ਹੈ। ਇੱਕ ਇੱਕ ਸਿਰਫ ਐਕਟ ਕੀਤਾ ਗਿਆ ਕਿ ਵੀਡੀਓ ਮੈਸੇਜ ਦੇਣ ਵਾਸਤੇ ਬਣਾਈ ਗਈ ਹੈ। ਕਿਸਾਨ ਮਜ਼ਦੂਰ ਏਕਤਾ, ਇਕੱਠੇ ਹੋ ਕੇ ਆਪਾਂ ਹਰੇਕ ਮੰਗ ਮਨਵਾ ਸਕਦੇ ਹਾਂ, ਪਰ ਜੇ ਆਪਾਂ ਅੱਡੋ ਅੱਡ ਰਸਤੇ ਤੇ ਜਾਵਾਂਗੇ ਤਾਂ ਆਪਾਂ ਆਪਣੀ ਕੋਈ ਵੀ ਮੰਗ ਨਹੀਂ ਮਨਾ ਸਕਾਂਗੇ। ਇਸੇ ਕਰਕੇ ਅਸੀਂ ਕਹਿੰਦੇ ਆ ਕਿ ਏਕਾ ਰੱਖੋ, ਏਕੇ ਵਿੱਚ ਬਰਕਤ ਹੈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸੀ, ਜਿੰਦਾਬਾਦ ਰਹੂਗੀ। ਤੇ ਇਹੋ ਜਿਹੇ ਘੜੰਮ ਚੌਧਰੀ ਜਿਹੜੇ ਨਿੱਤ ਫੇਸਬੁੱਕ ਤੇ ਲਾਈਵ ਹੋ ਕੇ ਕਿਸਾਨ ਜਾਂ ਮਜ਼ਦੂਰ, ਕਿਸਾਨ ਮਜ਼ਦੂਰਾਂ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਦੀਆਂ ਵੀਡੀਓ ਦੇ ਉੱਤੇ ਨਾ ਧਿਆਨ ਦਿੱਤਾ ਜਾਵੇ, ਇਹਨਾਂ ਦੀ ਗੱਲਬਾਤ ਨਾ ਸੁਣੀ ਜਾਵੇ। ਸੋ ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ ਜੀ।